ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਇੱਕ ਵਾਰ ਫਿਰ ਜਿੱਤ ਹੋਈ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਸੱਚ ਦੇ ਉੱਪਰ ਇੱਕ ਵਾਰ ਫਿਰ ਜਿਹੜੀ ਉਹ ਮੋਹਰ ਲੱਗੀ ਹੈ। ਕਿਵੇਂ? ਬਹੁਤ ਅਹਿਮ ਖਬਰ ਹੈ ਜਿਹਦੇ ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕਸੂਤੇ ਫਸੇ ਨੇ ਮੁੱਖ ਮੰਤਰੀ Bhagwant Maan, ਕਿਉਂਕਿ ਮਾਮਲਾ ਸਾਹਮਣੇ ਆਇਆ ਕਿ ਸਕੂਲਾਂ ਦੇ ਕਰੋੜਾਂ ਰੁਪਏ ਨੱਪ ਲਏ ਨੇ। ਕਿਵੇਂ, ਕਿਉਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਉਧਰ ਕਹਿੰਦੇ ਕਿ ਪੰਜਾਬ ਦੇ ਸਹਿਕਾਰੀ ਅਦਾਰੇ ਜਿਹੜੇ ਆ ਉਹ ਡੁੱਬਣ ਕਿਨਾਰੇ ਨੇ। ਬੇਸ਼ੱਕ Bhagwant Maan ਵੱਡੇ ਵੱਡੇ ਦਮਗਜੇ ਮਾਰਦੇ ਹੋਣ, ਪਰ ਹਾਲਾਤ ਕੀ ਹੈ ਉਹ ਅੱਜ ਤੁਹਾਡੇ ਸਾਹਮਣੇ ਜਿਹੜੇ ਅਸੀਂ ਬਿਆਨ ਕਰਨ ਜਾ ਰਹੇ ਹਾਂ ਔਰ ਤੱਥਾਂ ਤੇ ਉਹ ਗੱਲ ਜਿਹੜੀ ਆ ਕਰਾਂਗੇ। ਉਧਰ ਪੰਜਾਬ ਦੇ ਵਿੱਚ ਬਿਜਲੀ ਸੰਕਟ ਵੀ ਗਹਿਰਾ ਗਿਆ ਔਰ ਪੂਰੇ ਪੰਜਾਬ 'ਚ ਹਾਹਾਕਾਰ ਮੱਚੀ ਹੋਈ ਹੈ ਔਰ ਇਹਦੇ ਵਿੱਚ ਵੀ ਮੈਂ ਗੱਲ ਕਰੂੰਗਾ ਕਿ Bhagwant Maan ਥਾਪੀਆਂ ਮਾਰ ਰਹੇ ਆ ਕਿ ਅਸੀਂ ਦੂਜੇ ਸੂਬਿਆਂ ਨੂੰ ਦੇ ਰਹੇ ਹਾਂ ਬਿਜਲੀ ਵਾਧੂ, ਪਰ ਆਪਣੇ ਸੂਬੇ 'ਚ ਬਿਜਲੀ ਪੈਦਾ ਨਹੀਂ ਹੋ ਰਹੀ। ਅਸਲੀਅਤ ਕੀ ਹੈ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਜਿਹੜੇ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਸਰ, ਸਵਾਗਤ ਹੈ ਪ੍ਰੋਗਰਾਮ ਤੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਐਸੀ ਖਬਰ ਤੇ ਕਰੂੰਗਾ ਕਿ pardeep kaler ਦੇ ਜਿਹੜੇ ਖੁਲਾਸੇ ਹੋਏ ਆ, ਜਿਨ੍ਹਾਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਪੂਰੇ ਤਰੀਕੇ ਦੇ ਨਾਲ ਭੁਚਾਲ ਲਿਆ ਕੇ ਰੱਖ ਦਿੱਤਾ ਹੈ, ਖਾਸ ਕਰਕੇ ਅਕਾਲੀ ਸਿਆਸਤ ਦੇ ਅੰਦਰ, ਇਹ ਖੁਲਾਸੇ ਕਹਿੰਦੇ ਕਿ ਇਹ ਕੋਈ ਪਹਿਲੇ ਵਾਰ ਨਹੀਂ ਹੈ। ਇਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਖੁਲਾਸੇ ਜਿਹੜੇ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਚਲਾਨ ਦੇ ਵਿੱਚ ਹੋ ਚੁੱਕੇ ਆ। ਜਿਹੜਾ ਚਲਾਨ ਕੋਟਕਪੂਰਾ ਵਾਲਾ ਚਲਾਨ ਜਿਹੜਾ ਉਹ ਰਿਪੋਰਟ ਜਿਹਨੂੰ ਕਿਹਾ ਜਾ ਰਿਹਾ, ਪਰ ਅਸਲ ਦੇ ਵਿੱਚ ਹੈ ਚਲਾਨ ਹੈ, ਉਹ ਜਿਹੜਾ ਖਾਰਜ ਹੋ ਚੁੱਕਿਆ। ਉਹਦੇ ਵਿੱਚ ਕਹਿੰਦੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਇਕੱਲੇ ਗੋਲੀ ਕਾਂਡ ਦੀ ਜਾਂਚ ਨਹੀਂ ਕੀਤੀ, ਪਿੱਛੇ ਤੋਂ ਲਿਆ ਕੇ ਜਾਣੀ 7 ਤੋਂ ਜਦੋਂ ਤੋਂ ਉਹਨੇ ਸਵਾਂਗ ਰਚਿਆ ਸੀਗਾ ਨਾ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਪੋਸ਼ਾਕ ਪਹਿਨ ਕੇ, ਉਹਦੇ ਵਰਗੀ ਪੋਸ਼ਾਕ ਪਹਿਨ ਕੇ ਜਿਹੜਾ ਸਵਾਂਗ ਰਚਣ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਤੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਸਾਰੇ ਇਨਸੀਡੈਂਟ ਲੈ ਕੇ ਫਿਰ ਕਿਵੇਂ ਉਹਨੂੰ ਮੁਆਫੀ ਦਵਾਈ ਗਈ, ਕਿਵੇਂ ਪਰਚਾ ਕੈਂਸਲ ਕੀਤਾ ਗਿਆ, ਕਿਵੇਂ 90 ਲੱਖ ਰੁਪਏ ਦੀ ਐਡਵਰਟਾਈਜ਼ਮੈਂਟ ਖਰਚੀ ਗਈ ਐਸਜੀਪੀਸੀ ਦੇ ਵੱਲੋਂ, ਕਿਵੇਂ ਸਾਰੀ ਕੁਝ ਗੱਲਾਂ ਬਾਤਾਂ ਜਿਹੜੀਆਂ ਹੋਈਆਂ, ਉਹ ਖੁਲਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਆਪਣੇ ਉਸ ਚਲਾਨ ਦੇ ਵਿੱਚ ਕਰ ਦਿੱਤੇ ਸੀਗੇ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇਹ ਵੀ ਗੱਲ ਕਹਿ ਰਹੇ ਆ ਕਿ ਉਹ ਚਲਾਨ ਜਿਹੜਾ ਕੈਪਟਨ ਸਰਕਾਰ ਨੇ ਇਸ ਕਰਕੇ ਕੈਂਸਲ ਕਰਾ ਦਿੱਤਾ ਕਿ ਉਹ ਸੁਖਬੀਰ ਬਾਦਲ ਦੀ ਮਦਦ ਕਰਨਾ ਚਾਹੁੰਦੇ ਸੀ। ਕਹਿੰਦੇ ਕਿ ਮੈਂ ਕਹਿੰਦਾ ਰਿਹਾ ਕਿ ਚਲਾਨ ਦੀ ਜਿਹੜੀ ਕਾਪੀ ਹੈ, ਚਲਾਨ ਦੀ ਫਾਈਲ ਥੱਲੜੀ ਕੋਰਟ ਦੇ ਵਿੱਚ ਪਈ ਹੈ ਔਰ ਸੁਣਵਾਈ ਜਿਹੜੀ ਉਹ ਚੱਲ ਰਹੀ ਹੈਗੀ ਹੈ ਹਾਈ ਕੋਰਟ ਦੇ ਅੰਦਰ, ਤੇ ਕਹਿੰਦੇ ਕਿ ਮੈਂ ਵਕੀਲਾਂ ਨੂੰ ਕਹਿੰਦਾ ਰਿਹਾ ਕਿ ਉਹ ਇੱਕ ਵਾਰੀ ਮੰਗਵਾਓ ਤਾਂ ਸਹੀ, ਜੱਜ ਸਾਹਿਬ ਨੂੰ ਕਹੋ ਕਿ ਇੱਕ ਵਾਰੀ ਮੰਗਵਾ ਕੇ ਪੜ੍ਹਨ ਤੇ ਸਹੀ। ਕਹਿੰਦੇ ਉਹ ਬਿਨਾਂ ਹੀ ਮੰਗਵਾਈ ਉਹ ਖਾਰਜ ਹੋ ਗਈ। ਤੇ ਕਹਿੰਦੇ ਸਰਕਾਰੀ ਵਕੀਲਾਂ ਨੇ ਕੈਪਟਨ ਸਰਕਾਰ ਦੇ ਕਹਿਣ ਤੇ ਮਦਦ ਕੀਤੀ ਸੁਖਬੀਰ ਦੀ। ਇਹ ਖੁਲਾਸੇ ਤਾਂ ਉਹਨਾਂ ਨੇ ਪਹਿਲਾਂ ਹੀ ਕਹਿੰਦੇ ਕੀਤੇ। ਔਰ ਹੁਣ pardeep kaler ਨੇ ਵੀ ਉਹੀ ਖੁਲਾਸੇ ਕੀਤੇ ਆ, ਬਹੁਤਿਆਂ ਵਾਸਤੇ ਨਵੇਂ ਆ। ਜਿਹੜੇ ਤੁਸੀਂ ਔਰ ਮੈਂ ਇਸ ਪ੍ਰੋਗਰਾਮ ਦੇ ਵਿੱਚ ਲਗਾਤਾਰ ਇਸ ਮਸਲੇ ਤੇ ਗੱਲਾਂ ਕਰਦੇ ਰਹੇ ਆ, ਉਸ ਰਿਪੋਰਟ ਤੇ ਗੱਲਾਂ ਕਰਦੇ ਰਹੇ ਆ, ਉਹਨਾਂ ਵਾਸਤੇ ਉਹ ਖੁਲਾਸੇ ਨਵੇਂ ਨਹੀਂ ਨੇ, ਕਿਉਂਕਿ ਇਸ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਖੁਲਾਸੇ ਕਰ ਚੁੱਕੀ ਆ ਔਰ ਬਹੁਤੇ ਲੋਕ ਕਹਿੰਦੇ ਸੀ ਕਿ ਉਹਦੇ ਵਿੱਚ ਤਾਂ ਆਏ ਆ ਜੀ, ਉਹਦੇ ਵਿੱਚ ਤਾਂ ਉਹ ਆ ਜੀ। ਮਤਲਬ ਕਹਿਣ ਦਾ ਭਾਵ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਜਿਹੜੇ ਖੁਲਾਸੇ ਸੀ ਹੁਣ pardeep kaler ਵੀ ਕਰ ਰਿਹਾ ਔਰ ਹੁਣ ਉਹ ਖੁਲਾਸਿਆਂ ਦੇ ਉੱਪਰ ਮੋਹਰ ਵੀ ਲੱਗਦੀ ਨਜ਼ਰ ਆ ਰਹੀ ਹੈ, ਕਿਉਂਕਿ ਤਰਥੱਲੀ ਪੂਰੀ ਸਿਆਸਤ ਦੇ ਵਿੱਚ ਮੱਚੀ ਹੈ। ਕਿਵੇਂ ਦੇਖਦੇ ਹੋ?
ਸੁਖਵਿੰਦਰ ਜੀ, ਜਿਸ ਦਿਨ ਦੀ pardeep kaler ਦੀ ਉਹ ਇੰਟਰਵਿਊ ਨਿੱਜੀ ਚੈਨਲ ਤੇ ਚੱਲਦੀ ਆ ਔਰ ਜਿਸ ਤਰੀਕੇ ਦੇ ਇਲਜ਼ਾਮ ਲਾਉਂਦਾ, ਵਾਕਿਆ ਹੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਕਾਲੀ ਦਲ ਦੇ ਵਿੱਚ ਇੱਕ ਭੁਚਾਲ ਦੀ ਸਥਿਤੀ ਆ, ਘਬਰਾਹਟ ਦੀ ਜਿਹੜੀ ਸਥਿਤੀ ਪਈ ਹੋਈ ਹੈ। ਗੱਲ ਇੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਕਰ ਰਹੇ ਹਾਂ। ਸਿੱਧੂ ਸਾਹਿਬ, ਇਸ ਵੇਲੇ ਅਕਾਲੀ ਦਲ ਵੱਲੋਂ pardeep kaler ਦੇ ਸੰਬੰਧੀ ਜੋ ਵੀ ਕੁਝ ਕਿਹਾ ਜਾ ਰਿਹਾ, ਉਹ ਬੜਾ ਕੁਝ ਹੋਰ ਤਰੀਕੇ ਦਾ ਕਿਹਾ ਜਾ ਰਿਹਾ, ਪਰ ਗੱਲ ਇੱਥੇ ਉਹਦੀ ਉਸ ਇੰਟਰਵਿਊ ਦੀ ਹੈ ਕਿ ਜਿਹਦੇ ਵਿੱਚ ਉਹ ਸੁਖਬੀਰ ਬਾਦਲ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਜਿਹੜੇ ਉਹ ਲਾਉਂਦਾ ਹੈਗਾ। 2015 ਦੇ ਵਿੱਚ ਜਾਂ ਬਾਅਦ ਵਿੱਚ ਜੋ ਕੁਝ ਘਟਨਾਵਾਂ ਵਾਪਰਦੀਆਂ ਨੇ, ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਹੈ, ਤਾਂ ਉਹ ਸਾਰੀਆਂ ਘਟਨਾਵਾਂ ਬੀਤੇ ਸਮੇਂ ਦੀਆਂ ਨੂੰ ਜਾਂਚਣ ਵਾਸਤੇ, ਬੇਅਦਬੀਆਂ ਦੀ ਗੋਲੀकांड ਦੇ ਵਾਸਤੇ ਜਾਂਚ ਵਾਸਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਨਿਯੁਕਤ ਕੀਤਾ ਜਾਂਦਾ, ਇੱਕ ਸਿੱਟ ਬਣਾਈ ਜਿਹੜੀ ਜਾਂਦੀ ਹੈ। ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜਿਸ ਤਰੀਕੇ ਨਾਲ 2007 ਤੋਂ ਲੈ ਕੇ 2015 ਤੱਕ ਅਕਾਲੀ ਸਿਆਸਤਦਾਨ, ਹਾਲਾਂਕਿ ਉਸ ਸਮੇਂ ਉਹ ਆਪ ਉਸ ਸਿਸਟਮ ਦਾ ਅੰਗ ਜਿਹੜੇ ਉਹ ਰਹੇ ਹੁੰਦੇ ਆ, ਪਰ ਜਦੋਂ ਉਹ ਸਿੱਟ ਦੇ ਮੁਖੀ ਬਣ ਕੇ ਸਾਰੀਆਂ ਘਟਨਾਵਾਂ ਦੀ ਜਾਂਚ ਕਰਦੇ ਆ ਤੇ ਸੁਖਵਿੰਦਰ ਜੀ ਬੜੇ ਖੁਲਾਸੇ ਜਿਹੜੇ ਉਹਨਾਂ ਵੱਲੋਂ ਕੀਤੇ ਜਾਂਦੇ ਆ, ਜਿਹੜੇ ਕੋਟਕਪੂਰਾ ਅਦਾਲਤ ਵਿੱਚ ਜਿਹੜਾ ਚਲਾਨ ਪੇਸ਼ ਕੀਤਾ ਜਿਹਦੇ ਵਿੱਚ ਉਹ ਹਨ, ਉਸ ਦੇ ਵਿੱਚ ਉਹ ਵੀ ਜ਼ਿਕਰ ਹੈਗਾ ਕਿ ਸਵਾਂਗ ਰਚਨ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਸਵਾਮੀ ਅਗਨੀਵੇਸ਼ ਤੇ ਤਰਲੋਚਨ ਸਿੰਘ ਜਿਹੜੇ ਨੇ ਇੱਕ ਚਿੱਠੀ ਲੈ ਕੇ ਆਉਂਦੇ ਨੇ, ਜਿਹਨੂੰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਉਹ ਚਿੱਠੀ ਨੂੰ ਰਿਜੈਕਟ ਕਰ ਦਿੰਦੇ ਕਿ ਹਾਂ ਵੀ ਆਪਾਂ ਕੋਈ ਮਾਫੀ ਵਾਲੀ ਗੱਲ ਨਹੀਂ ਕਰਨੀ। ਫਿਰ ਜਿਹੜੀ ਹੈ 2012 ਦੀ ਚੋਣ ਆਉਂਦੀ ਹੈ, ਜਿਹਦੇ ਵਿੱਚ ਚੋਣ ਹੁੰਦੀ ਹੈ ਤੇ ਚੋਣ ਤੋਂ ਪਹਿਲਾਂ ਜਾਂ 2 ਦਿਨ ਪਹਿਲਾਂ ਜਿਹੜਾ ਰਾਮ ਰਹੀਮ ਦੇ ਖਿਲਾਫ ਕੇਸ ਇੱਕ ਦਰਜ ਹੁੰਦਾ ਸਵਾਂਗ ਰਚਨ ਦਾ, ਉਹਦੇ ਸੰਬੰਧੀ ਇੱਕ ਐਪਲੀਕੇਸ਼ਨ ਦੇ ਦਿੱਤੀ ਜਾਂਦੀ ਹੈ, ਉਹ ਕੇਸ ਦਾ ਵਿਡਰਾ ਜਿਹੜਾ ਉਹ ਕਰ ਲਿਆ ਜਾਂਦਾ। ਉਸ ਤੋਂ ਬਾਅਦ ਦੀਆਂ ਫਿਰ ਜਿਸ ਤਰੀਕੇ ਨਾਲ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਖਾਸ ਤੌਰ ਤੇ ਗੋਲੀकांड ਦੇ ਸੰਬੰਧੀ ਬੁਰਜ ਜਵਾਹਰ ਸਿੰਘ ਵਾਲਾ ਤੋਂ ਕਿਸ ਤਰੀਕੇ ਨਾਲ ਗੁਰੂ ਸਾਹਿਬ ਦਾ ਸਰੂਪ ਚੁੱਕਿਆ ਜਾਂਦਾ, ਪੂਰਨ ਤੌਰ ਤੇ ਉਹ ਸਾਰੀਆਂ ਘਟਨਾਵਾਂ ਤੋਂ ਬਾਅਦ ਜਦੋਂ ਮਾਫੀ ਬੁਲਾਈ ਜਾਂਦੀ, ਮਾਫੀ ਦਿੱਤੀ ਜਾਂਦਾ, ਪ੍ਰਕਰਨ ਜਿਹੜਾ ਸ਼ੁਰੂ ਹੁੰਦਾ ਉਹਦੇ ਨਾਲ ਹੀ ਨਾਲ ਤਾਂ ਕਿਸ ਤਰੀਕੇ ਨਾਲ ਫਿਰ ਅਕਸ਼ੇ ਕੁਮਾਰ ਦਾ ਰੋਲ ਵਿੱਚ ਆਉਂਦਾ, ਉਹਦੇ ਸੰਬੰਧ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਮੈਨੂੰ ਯਾਦ ਆ ਕਿ ਉਹਨਾਂ ਨੇ ਚੰਡੀਗੜ੍ਹ ਬੁਲਾ ਕੇ ਅਕਸ਼ੇ ਕੁਮਾਰ ਨੂੰ ਪੁੱਛਗਿੱਛ ਜਿਹੜੀ ਕੀਤੀ ਸੀ, ਜਿਹੜੀ ਫਿਰ ਬਾਅਦ ਚ ਜਸਟਿਸ ਰਣਜੀਤ ਸਿੰਘ ਨੇ ਵੀ ਕੀਤੀ। ਇਹ ਉਹ ਇਨਸੀਡੈਂਟ ਜਿਹੜੇ ਸਾਰਾ ਕੁਝ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੇ ਚਲਾਨ ਦੇ ਵਿੱਚ ਪੇਸ਼ ਕੀਤੇ ਔਰ ਪੂਰਨ ਤੌਰ ਤੇ ਦੱਸਿਆ ਕਿ ਕਿਸ ਤਰੀਕੇ ਦਾ ਉਸ ਸਮੇਂ ਦੇ ਵਿੱਚ ਕੀ ਕੀ ਕੁਝ ਹੋਇਆ। ਤਾਂ ਸੁਭਾਵਕ ਆ ਕਿ ਸਿੱਧੂ ਸਾਹਿਬ, ਉਹ ਜਿਹੜੀ ਰਿਪੋਰਟ ਸੀ ਕੁੰਵਰ ਵਿਜੇ ਪ੍ਰਤਾਪ ਦੀ, pardeep kaler ਦੀ ਤਾਂ ਇਸ ਇੰਟਰਵਿਊ ਨੂੰ ਤੁਸੀਂ ਨਕਾਰ ਸਕਦੇ ਜੀ ਕਿ ਠੀਕ ਆ ਉਹ ਬੰਦਾ ਹੋਰ ਤਰੀਕੇ ਦਾ ਜਾਂ ਉਹਦੀ ਗੱਲਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ, ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਉਹ ਚਲਾਨ ਜਿਹੜਾ ਕੋਟਕਪੂਰਾ ਅਦਾਲਤ ਵਿੱਚ ਉਹ ਪੇਸ਼ ਕਰਦੇ ਆ, ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਿਸ ਤਰੀਕੇ ਨਾਲ ਗੱਲਾਂ ਚੱਲਦੀਆਂ ਨੇ, ਕਥਿਤ ਮਿਲੀ ਭੁਗਤ ਸੀ ਕਿ ਬਾਦਲ ਪਰਿਵਾਰ ਨੂੰ ਬਚਾਉਣ ਵਾਸਤੇ ਜਿਹੜੇ ਸਰਕਾਰੀ ਵਕੀਲ ਨੇ ਹਾਈ ਕੋਰਟ 'ਚ ਉਸ ਕੇਸ ਦੀ ਪੈਰਵੀ ਹੀ ਨਹੀਂ ਕਰਦੇ, ਤੇ ਕੰਵਰ ਸਾਹਿਬ ਦੀ ਜਿਹੜੀ ਰਿਪੋਰਟ ਆ, ਜਿਹੜਾ ਚਲਾਨ ਆ, ਉਹ ਤੋਂ ਉਹਦੀ ਰਿਪੋਰਟ ਜਿਹੜੀ ਆ ਰੱਦ ਹੋ ਜਾਂਦੀ ਹੈ।
ਪਰ ਉਸ ਤੋਂ ਮਗਰੋਂ ਮੈਂ ਕਿਉਂ ਗੱਲ ਕੀਤੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇਸ ਮੁੱਦੇ ਤੇ ਜ਼ਿਆਦਾ ਸੋਲਿਡ ਨੇ, ਕਿਉਂ? ਕਿਉਂਕਿ ਇਸ ਮੁੱਦੇ ਤੇ ਸਿੱਧੂ ਸਾਹਿਬ ਉਹ ਭਾਵੁਕਤਾ ਨਾਲ ਜੁੜੇ ਆ, ਭਾਵੁਕਤਾ ਦੇ ਨਾਲ ਜੁੜੇ ਜੁੜੇ ਉਹਨਾਂ ਨੇ ਡਿਊਟੀ ਆਪਣੀ ਇਮਾਨਦਾਰੀ ਨਾਲ ਕੀਤੀ। ਜਦੋਂ ਰਿਪੋਰਟ ਦਾ ਇਹ ਹਾਲ ਹੁੰਦਾ, ਹਸ਼ਰ ਹੁੰਦਾ, ਜਿਹੜੀ ਰਿਪੋਰਟ ਚਲਾਨ ਜਿਹੜਾ ਉਹਨਾਂ ਨੇ ਪੇਸ਼ ਕੀਤਾ ਹੁੰਦਾ, ਜਿਸ ਤੋਂ ਉਹਦਾ ਇਹ ਹਸ਼ਰ ਹੁੰਦਾ, ਚੁੱਪ ਕਰਕੇ ਉਹ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੰਦੇ। ਅਗਲੀ ਗੱਲ ਮੈਂ ਕਿਉਂ ਲੱਗਾ ਕਹਿਣ ਕਿ ਕਿਉਂ ਉਹ ਜ਼ਿਆਦਾ ਭਰੋਸੇਯੋਗ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਉਹ ਚਲਾਨ, ਉਹ ਇਸ ਕਰਕੇ ਸਿੱਧੂ ਸਾਹਿਬ ਕਿ ਇਸ ਵੇਲੇ ਉਹ Aam Aadmi Party ਦੀ ਸਰਕਾਰ ਦੇ ਵਿਧਾਇਕ ਨੇ ਤੇ ਇਸ ਮੁੱਦੇ ਨੂੰ ਆਪਣੀ ਹੀ ਸਰਕਾਰ, ਆਪਣੇ ਹੀ ਮੁੱਖ ਮੰਤਰੀ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕਰਦੇ ਆ ਕਿ ਹਾਂ ਵੀ ਮੇਰੀ ਉਸ ਰਿਪੋਰਟ ਦਾ ਕੀ ਬਣਿਆ, ਮੈਂ ਉਹ ਜਾਂਚ ਕੀਤੀ। ਚਲੋ ਰਿਪੋਰਟ ਨੂੰ ਜਾਂ ਚਲਾਨ ਨੂੰ ਤੁਸੀਂ ਬਚਾਉਣਾ ਨਹੀਂ ਬਚਾਉਣਾ, ਉਹ ਗੱਲ ਖਤਮ ਹੋ ਚੁੱਕੀ ਹੈ। ਘੱਟੋ ਘੱਟ ਬੇਅਦਬੀਆਂ ਦੇ ਦੋਸ਼ਾਂ ਵਿੱਚ ਇਨਸਾਫ ਤਾਂ ਦਿਓ। ਅੱਜ ਵੀ ਉਹ ਵਿਅਕਤੀ ਜੇਕਰ ਇਨਸਾਫ ਦੀ ਗੱਲ ਕਰਦਾ ਤਾਂ ਸਿੱਧੂ ਸਾਹਿਬ ਫਿਰ ਜਿਹੜਾ ਉਹ ਚਲਾਨ ਪੇਸ਼ ਕੀਤਾ ਉਹ ਜ਼ਿਆਦਾ ਫਿਰ ਮਜ਼ਬੂਤੀ ਨਾਲ ਪੇਸ਼ ਆਉਂਦਾ ਕਿ ਉਸ ਵਿਅਕਤੀ ਨੇ ਕਿਸੇ ਵੀ ਮੁੱਦੇ ਨਾਲ ਸਮਝੌਤਾ ਜਿਹੜਾ ਉਹ ਨਹੀਂ ਕੀਤਾ। ਬੇਸ਼ੱਕ ਸਰਕਾਰ ਅਕਾਲੀ ਦਲ ਦੀ ਸੀ, ਬੇਸ਼ੱਕ ਸਰਕਾਰ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਤੇ ਹੁਣ ਬੇਸ਼ੱਕ Bhagwant Maan ਦੀ ਆ, ਉਸ ਵਿਅਕਤੀ ਨੇ ਜਿਹੜੇ ਜਾਂਚ ਕੀਤੀ, ਜਿਹੜੀ ਰਿਪੋਰਟ ਪੇਸ਼ ਕੀਤੀ, ਉਹ ਪੂਰਨ ਤੌਰ ਤੇ ਤੱਥਾਂ ਸਹਿਤ ਸੀ। ਬਾਕੀ ਪਰਦੇ ਦੇ ਪਿੱਛੇ ਕਿਸ ਤਰੀਕੇ ਨਾਲ ਰਾਜਨੀਤੀ ਹੋਈ ਔਰ ਕਿਸ ਤਰੀਕੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਰਿਪੋਰਟ ਨਾਲ ਮੈਂ ਬਲਾਤਕਾਰ ਹੀ ਕਹਿਣਾ ਕਿ ਬਲਾਤਕਾਰ ਕਰਵਾਇਆ ਗਿਆ ਤੇ ਜਿਸ ਤਰੀਕੇ ਨਾਲ ਉਹ ਰੱਦ ਹੋਈ, ਸਿੱਧੂ ਸਾਹਿਬ ਉਹ ਪਾਸੇ ਹੈ। ਹੁਣ pardeep kaler ਦੀ ਇੰਟਰਵਿਊ ਸਾਹਮਣੇ ਆ ਜਾਂਦੀ, pardeep kaler ਨੇ ਵੀ ਉਹੀ ਖੁਲਾਸੇ ਕੀਤੇ ਆ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਅੱਜ ਤੋਂ 4 ਸਾਲ ਜਿਹੜਾ ਉਹ ਪਹਿਲਾਂ ਕਰ ਚੁੱਕਾ। ਪਰ ਉਸ ਵਕਤ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਦੇ ਨਾਲ ਵੀ ਤੁਹਾਨੂੰ ਯਾਦ ਹੋਣਾ ਕਿ ਕਈ ਤਰੀਕੇ ਦੀਆਂ ਧਮਕੀਆਂ ਧਮਕੀਆਂ ਜਿਹੜੀਆਂ ਉਹਨਾਂ ਦਿਨਾਂ 'ਚ ਸੁਖਬੀਰ ਬਾਦਲ ਵੱਲੋਂ ਜਾਂ ਅਕਾਲੀ ਦਲ ਵੱਲੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਦਿੱਤੀਆਂ ਜਾਂਦੀਆਂ ਰਹੀਆਂ, ਉਹ ਵੀ ਬਕਾਇਦਾ ਤੌਰ ਤੇ ਜਨਤਕ ਪਲੇਟਫਾਰਮ ਤੇ ਹੈਗਾ, ਬਹੁਤ ਕੁਝ ਇੱਦਾਂ ਦਾ ਹੈਗਾ। ਹੁਣ ਸਿੱਧੂ ਸਾਹਿਬ ਗੱਲ ਇਹ ਆ ਕਿ ਇੱਕ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਉਹ ਚਲਾਨ ਜਿਹੜਾ ਕੋਟਕਪੂਰੇ ਅਦਾਲਤ 'ਚ ਪੇਸ਼ ਕੀਤਾ ਗਿਆ, ਤਾਂ ਹਾਈ ਫਾਈਲ ਜਿਹੜੀ ਕੋਟਕਪੂਰਾ ਅਦਾਲਤ 'ਚ ਪਈ ਆ, ਸੁਣਵਾਈ ਜਿਹੜੀ ਹਾਈ ਕੋਰਟ 'ਚ ਹੋ ਰਹੀ ਤੇ ਸਰਕਾਰ ਦੇ ਵਕੀਲ ਠੀਕ ਤਰੀਕੇ ਨਾਲ ਉੱਥੇ ਪੇਸ਼ ਹੀ ਨਹੀਂ ਹੋ ਰਹੀ, ਰਿਪੋਰਟ ਜਿਹੜੀ ਉਹ ਰੱਦ ਹੋ ਜਾਂਦੀ। ਸਾਫ ਮਤਲਬ ਇਹ ਸੀ ਕਿ ਹਾਂ ਭਈ ਮੁੱਖ ਮੰਤਰੀ ਮਾਫ ਕਰਨਾ ਸੁਖਬੀਰ ਬਾਦਲ ਨੂੰ ਬਚਾਇਆ ਜਾਣਾ। ਹੁਣ ਤੇ ਜਿਹੜੇ ਮੌਜੂਦਾ ਅੱਜ ਦੇ ਹਾਲਾਤ ਨੇ ਸਿੱਧੂ ਸਾਹਿਬ, ਰਾਜਨੀਤੀ ਇਹ ਵੀ ਉਹੋ ਜਿਹੀ ਲੱਗ ਰਹੀ ਹੈ ਕਿਉਂਕਿ ਇੱਕ ਫਾਈਲ ਜਿਹੜੀ ਆ ਪ੍ਰੋਸੀਕਿਊਸ਼ਨ ਵੱਲੋਂ Bhagwant Maan ਹੁਣਾਂ ਨੂੰ ਭੇਜੀ ਗਈ ਹੈ ਕਿ ਹਾਂ ਭਈ ਦੱਸੋ ਕਿ ਰਾਮ ਰਹੀਮ ਦੇ ਖਿਲਾਫ ਕੇਸ ਚਲਾਉਣਾ। 2 ਸਾਲ ਤੋਂ ਕਹਿੰਦੇ ਉਹ ਫਾਈਲ ਮੁੱਖ ਮੰਤਰੀ ਦੀ ਟੇਬਲ ਤੇ ਪਈ ਆ, ਪਰ ਮੁੱਖ ਮੰਤਰੀ ਸਾਹਿਬ ਪੂਰਨ ਤੌਰ ਤੇ ਚੁੱਪ ਨੇ। ਉਹ ਕਹਿੰਦੇ ਜੀ ਕੋਈ ਪਤਾ ਹੀ ਨਹੀਂ, ਕੋਈ ਗੱਲ ਹੀ ਨਹੀਂ। ਤਾਂ ਉੱਥੇ ਵੀ ਫਿਰ ਰਾਜਨੀਤੀ ਦਾ ਫਿਰ ਉੱਥੇ ਵੀ ਸੱਜਾ ਧੋਵੇ ਖੱਬੇ ਨੂੰ, ਖੱਬਾ ਧੋਵੇ ਸੱਜੇ ਨੂੰ, ਉਹੀ ਕੁਝ ਹੋ ਰਿਹਾ। ਸਿੱਧੂ ਸਾਹਿਬ ਮੈਂ ਕਹਿਣ ਲੱਗਾ ਕਿ ਇਸ ਮੁੱਦੇ ਦੇ ਉੱਤੇ 2007 ਤੋਂ ਲੈ ਕੇ 2015 ਤੱਕ ਕੀ ਕੁਝ ਵਾਪਰਦਾ, ਕਈ ਸਰਕਾਰਾਂ ਬਣਦੀਆਂ, ਕਈ ਸਰਕਾਰਾਂ ਜਾਂਦੀਆਂ ਨੇ, ਪਰ ਜਿਹੜਾ ਇਨਸਾਫ ਆ ਉਹ ਸਿੱਧੂ ਸਾਹਿਬ ਨਹੀਂ ਹੋਇਆ। ਇਨਸਾਫ ਦੀ ਵੀ ਗੱਲ ਛੱਡ ਦੋ, ਜਿਹੜਾ ਅਸਲ ਸੱਚ ਆ ਸਿੱਧੂ ਸਾਹਿਬ ਲੋਕ ਉਹ ਜਾਣਨਾ ਚਾਹੁੰਦੇ ਆ। ਹਾਲਾਂਕਿ ਬੜੀ ਸੋਹਣੀ ਤੁਸੀਂ ਭੂਮਿਕਾ 'ਚ ਗੱਲ ਕੀਤੀ ਕਿ ਲੋਕਾਂ ਨੂੰ ਸਾਰਾ ਪਤਾ, ਮੈਨੂੰ ਜਾਂ ਤੁਹਾਨੂੰ, ਜਿਹੜੇ ਲੋਕ ਅੱਜ ਦੀ ਪੀੜ੍ਹੀ ਦੇ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ। ਮੈਨੂੰ ਤਾਂ ਸੁਖਵਿੰਦਰ ਜੀ ਉਦੋਂ ਵੀ ਯਾਦ ਆ ਕਿ ਜਦੋਂ 2007 'ਚ ਸਵਾਂਗ ਰਚਿਆ ਜਾਂਦਾ ਤੇ ਕਿਸ ਤਰੀਕੇ ਦੇ ਨਾਲ ਅਕਾਲੀ ਸਰਕਾਰ ਨੇ ਪੂਰਨ ਤੌਰ ਤੇ ਇੱਕ ਲੋਕਾਂ ਦੇ ਨਾਲ ਸਿੱਖ ਜਥੇਬੰਦੀਆਂ ਦੇ ਹੋਣ ਦੇ ਨਾਲ ਪੰਜਾਬ ਬੰਦ ਦਾ ਐਲਾਨ ਕੀਤਾ ਸੀ ਤੇ ਪੰਜਾਬ ਪੂਰਨ ਤੌਰ ਤੇ ਰਾਮ ਰਹੀਮ ਦੇ ਖਿਲਾਫ ਬੰਦ ਹੋ ਗਿਆ। ਪਰ 2007 ਤੋਂ 2009 ਤੱਕ ਆਉਂਦੇ ਆਉਂਦਿਆਂ ਬਹੁਤ ਕੁਝ ਇਸ ਤਰੀਕੇ ਦਾ ਹੋ ਜਾਂਦਾ ਕਿਉਂਕਿ ਡੇਰਾ ਪਹਿਲਾਂ ਕਾਂਗਰਸ ਦੇ ਹੱਕ 'ਚ ਭੁਗਤਿਆ ਹੁੰਦਾ, ਫਿਰ ਅੰਦਰ ਸਮਝੌਤਾ ਇਹ ਹੋ ਜਾਂਦਾ ਕਿ ਹਾਂ ਭਈ ਅਸੀਂ ਅਕਾਲੀਆਂ ਦੀ ਮਦਦ ਕਰਾਂਗੇ, ਅਕਾਲੀ ਫਿਰ ਖਤਮ ਹੋ ਜਾਂਦਾ। ਫਿਰ ਸਵਾਮੀ ਅਗਨੀਵੇਸ਼ ਦੀ ਚਿੱਠੀ ਇੱਕ ਆਉਂਦੀ ਹੈ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਕੋਲ, ਉਹ ਰਿਸਪੈਕਟ ਨਹੀਂ ਕਰਦਾ, ਉਸ ਨੂੰ ਕੰਸੀਡਰ ਨਹੀਂ ਕਰਦੇ।
ਭਾਵ ਕਿ 2009 ਤੋਂ ਲੈ ਕੇ ਬਹੁਤ ਕੁਝ 2015 ਵਿੱਚ ਹੋਇਆ। ਤੇ ਜਿਹੜੀ ਗੱਲ ਅਸੀਂ ਕੁੰਵਰ ਵਿਜੇ ਪ੍ਰਤਾਪ ਦੇ ਉਸ ਚਲਾਨ ਦੀ ਕਰ ਰਹੇ ਹਾਂ, ਉਹ ਸਾਰਾ ਕੁਝ ਹੀ ਉਹਦੇ ਵਿੱਚ ਹੈਗਾ ਜਿਸ ਦੀ ਦੁਹਾਈ ਅੱਜ pardeep ਕਲੇਰ ਜਿਹੜਾ ਉਹ ਦੇ ਰਿਹਾ। pardeep ਕਲੇਰ ਬਿਲਕੁਲ ਉਹ ਦੋਸ਼ੀ ਹੈਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਵਿੱਚ ਪ੍ਰਮੁੱਖ ਦੋਸ਼ੀ ਆ। ਉਹਦੀ ਗੱਲ ਤੇ ਯਕੀਨ ਕਰੋ ਜਾਂ ਨਾ ਕਰੋ, ਪਰ ਜਦੋਂ ਉਹਦੇ ਤੱਥ ਜੋ ਉਹ ਪੇਸ਼ ਕਰ ਰਿਹਾ ਸੁਖਬੀਰ ਬਾਦਲ ਤੇ ਰਾਮ ਰਹੀਮ ਦੀ ਮੀਟਿੰਗ ਦੇ ਸੰਬੰਧ ਵਿੱਚ, ਤੇ ਦੂਜੇ ਪਾਸੇ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਰਿਪੋਰਟ ਅਸੀਂ ਵੇਖਦੇ ਹਾਂ, ਤਾਂ ਸਿੱਧੂ ਸਾਹਿਬ ਫਿਰ ਵਾਕਈ ਇਹ ਸਾਹਮਣੇ ਆਉਂਦਾ ਕਿ ਰਾਜਨੀਤਿਕ ਲੋਕ ਕਿਸ ਤਰੀਕੇ ਦੇ ਨਾਲ ਅਫਸਰਸ਼ਾਹੀ ਨੂੰ ਵਰਤਦੇ ਆ। ਅਫਸਰਸ਼ਾਹੀ ਜੇਕਰ ਇਮਾਨਦਾਰੀ ਨਾਲ ਕੰਮ ਕਰਦੀ ਆ ਤਾਂ ਫਿਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ, ਉਹਨਾਂ ਨੂੰ ਘਰ ਤੋਰ ਦਿੱਤਾ ਜਾਂਦਾ। ਖੈਰ, ਹੁਣ ਜਿਸ ਤਰੀਕੇ ਦੀ ਆ ਰਿਪੋਰਟ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਦਾ ਚਲਾਨ ਜਿਹੜਾ ਰੱਦ ਹੋਇਆ, ਦੂਜੇ ਪਾਸੇ pardeep ਕਲੇਰ ਦੀ ਆ ਜਿਹੜੀ ਇੰਟਰਵਿਊ ਆਈ ਹੈ ਸਿੱਧੂ ਸਾਹਿਬ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਦਿਨ ਔਖੇ ਜਿਹੜੇ ਜ਼ਰੂਰ ਲੱਗ ਰਹੇ ਆ। ਹੁਣ ਚਰਚਾ 'ਚ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਵੀ ਰਿਪੋਰਟ ਆਏਗੀ। ਜਿਸ ਤਰੀਕੇ ਨਾਲ ਅੱਜ ਸਵੇਰੇ ਜਾਂ ਕੱਲ੍ਹ ਪਰਸੋਂ ਹੀ ਚੈਨਲ ਤੇ ਜਸਟਿਸ ਰਣਜੀਤ ਸਿੰਘ ਦੀ ਜਿਹੜੀ ਕਮਿਸ਼ਨ ਉਹਦੀ ਇੰਟਰਵਿਊ ਵੀ ਦੇਖ ਰਹੇ ਆ, ਤਾਂ ਸੁਭਾਵਿਕ ਹੈ ਸਿੱਧੂ ਸਾਹਿਬ ਆਉਂਦਿਆਂ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਾਸਤੇ ਤਾਂ ਮੁਸ਼ਕਲਾਂ ਵਧਣਗੀਆਂ ਹੀ ਵਧਣਗੀਆਂ, ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਰਿਪੋਰਟ ਜਿਹੜੀ ਹੈ, ਚਲਾਨ ਜਿਹੜਾ ਰੱਦ ਕਰਵਾਇਆ ਗਿਆ, ਸਿੱਧੂ ਸਾਹਿਬ ਹੋ ਸਕਦਾ ਕਿ ਉਹ ਦੁਬਾਰਾ ਖੁੱਲ ਜਾਵੇ। ਸਰਕਾਰ ਨੂੰ ਜੇਕਰ ਚਾਹੀਦਾ ਕਿ ਜੇਕਰ ਵਾਕਿਆ ਹੀ ਇਨਸਾਫ ਦੇਣਾ ਤਾਂ ਫਿਰ ਉਸ ਚਲਾਨ ਨੂੰ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣੇ ਪੱਧਰ ਤੇ ਜਿਹੜੀ ਲੜਾਈ ਲੜ ਰਹੇ ਆ, ਸਰਕਾਰ ਨੂੰ ਉਸ ਦਾ ਸਾਥ ਜਿਹੜਾ ਜ਼ਰੂਰ ਦੇਣਾ ਚਾਹੀਦਾ ਹੈਗਾ ਜੀ।
ਚਲੋ ਚਲੋ ਬਿਲਕੁਲ, ਚਲੋ ਅਗਲੀ ਗੱਲ ਹੁਣ ਕਰ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਕਹਿੰਦੇ ਕਿ Bhagwant Maan ਸਰਕਾਰ ਕਸੂਤੀ ਫਸਦੀ ਜਾ ਰਹੀ ਹੈ। ਕਹਿੰਦੇ ਕਿ ਬਿਜਲੀ ਸੰਕਟ ਜਿਹੜਾ ਉਹ ਪੰਜਾਬ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਗਰਮਾ ਗਿਆ। ਪਿੰਡਾਂ ਦੇ ਵਿੱਚ ਵੱਡੇ ਵੱਡੇ ਕੱਟ ਜਿਹੜੇ ਆ ਉਹ ਲੱਗ ਰਹੇ ਆ ਔਰ ਆਪਾਂ ਦੇਖਿਆ ਕਿ ਵੱਖ-ਵੱਖ ਥਾਵਾਂ ਤੋਂ ਵੀਡੀਓਜ਼ ਜਿਹੜੀਆਂ ਸਾਹਮਣੇ ਆ ਰਹੀਆਂ ਨੇ, Bhagwant Maan ਸਰਕਾਰ ਜਿੱਥੇ ਇਹ ਗੱਲਾਂ ਕਹਿ ਰਹੀਆਂ ਸੀ ਕਿ ਅਸੀਂ ਤਾਂ ਜੀ ਵਾਧੂ ਬਿਜਲੀ ਦੂਜੇ ਸੂਬਿਆਂ ਨੂੰ ਵੇਚ ਰਹੇ ਹਾਂ ਤੇ ਇੱਥੇ ਆਪਣਿਆਂ ਵਾਸਤੇ ਹੀ ਪੂਰੀ ਨਹੀਂ ਹੋ ਰਹੀ, ਤੇ ਉਧਰ ਕਿਸਾਨਾਂ ਨੂੰ ਇਹ ਵੀ ਗੱਲ ਕਹੀ ਜਾ ਰਹੀ ਸੀ ਕਿ ਜਿਹੜਾ ਮੋਟਰਾਂ ਤੇ ਬਿਜਲੀ ਪੂਰੀ ਦੇਵਾਂਗੇ, ਤੇ ਮੋਟਰਾਂ ਤੇ ਬਿਜਲੀ ਕੀ ਜਾਣੀ ਸੀ, ਉੱਥੇ ਝੋਨਾ ਸੁੱਕਿਆ ਪਿਆ ਤੇ ਉੱਥੇ ਪਾਣੀ ਨਹੀਂ ਜਿਹੜਾ ਖੇਤਾਂ ਦੇ ਵਿੱਚ ਲੱਗ ਰਿਹਾ। ਤੇ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਸੰਕਟ ਪੂਰਾ ਮਚਿਆ ਔਰ ਹਾਹਾਕਾਰ ਮੱਚੀ ਪਈ ਹੈ।
ਸੁਖਵਿੰਦਰ ਜੀ, ਬਿਜਲੀ ਨੂੰ ਲੈ ਕੇ Bhagwant Maan ਦੀ ਸਰਕਾਰ ਜਾਂ Bhagwant Maan ਹੁਣੀ ਖੁਦ ਬੜੇ ਦਾਅਵੇ ਜਿਹੜੇ ਆ ਉਹ ਕਰਦੇ ਰਹੇ ਬੀਤੇ ਸਮੇਂ ਦੇ ਵਿੱਚ, ਉਹ ਹੁਣ ਵੀ ਕਰਦੇ ਆ ਕਿ ਕਿਸਾਨਾਂ ਨੂੰ 8-8 ਘੰਟੇ ਜਿਹੜੀ ਬਿਜਲੀ ਦਿੱਤੀ ਜਾ ਰਹੀ ਆ, ਪੰਜਾਬ ਦੇ ਵਿੱਚ ਬਿਜਲੀ ਜਿਹੜੀ ਕੋਈ ਸਥਿਤੀ ਕਟੌਤੀ ਦੀ ਹੈ ਹੀ ਨਹੀਂ, ਬਿਜਲੀ ਦੀ ਕੋਈ ਕਮੀ ਨਹੀਂ ਹੈਗੀ। ਤੇ ਦੂਜੇ ਪਾਸੇ ਜਦੋਂ ਅਸੀਂ ਜ਼ਮੀਨੀ ਹਕੀਕਤ ਵੇਖਦੇ ਹਾਂ ਤਾਂ ਮੁੱਖ ਮੰਤਰੀ ਸਾਹਿਬ ਦੇ ਦਾਅਵੇ ਪੂਰਨ ਤੌਰ ਤੇ ਝੂਠੇ ਸਿੱਧੂ ਸਾਹਿਬ ਲੱਗਦੇ ਆ। ਬੇਸ਼ੱਕ ਇਸ ਵੇਲੇ ਪੰਜਾਬ ਦੇ ਵਿੱਚ ਸਾਉਣ ਦਾ ਮਹੀਨਾ ਚੱਲਦਾ ਪਿਆ, ਵਰਖਾ ਦਾ ਮਾਹੌਲ ਹੈਗਾ, ਪਰ ਸਿੱਧੂ ਸਾਹਿਬ ਟੈਂਪਰੇਚਰ ਜਿਹੜਾ ਜਿਸ ਤਰੀਕੇ ਨਾਲ ਚਮਾਸੇ ਲੱਗ ਰਹੇ ਆ, ਤੇ ਚਮਾਸੇ ਤਾਂ ਲੱਗਣੇ ਹੀ ਲੱਗਣੇ, ਪਰ ਦੂਜੇ ਪਾਸੇ ਜਿਸ ਤਰੀਕੇ ਨਾਲ ਬਿਜਲੀ ਦੇ ਕੱਟ ਅਣਐਲਾਨੇ ਕੱਟ ਲੱਗ ਰਹੇ ਆ, ਲੋਕਾਂ ਦਾ ਜੀਣਾ, ਲੋਕਾਂ ਦਾ ਦਿਨ ਤੇ ਰਾਤਾਂ ਸਿੱਧੂ ਸਾਹਿਬ ਦੋਵੇਂ ਜਿਹੜੀਆਂ ਉਹ ਖਰਾਬ ਹੋ ਰਹੀਆਂ। ਸੜਕਾਂ ਤੇ ਤੁਰੇ ਜਾਂਦੇ ਲੋਕ ਵੇਖ ਲਓ ਜਿਹੜੇ ਦਫ਼ਤਰ ਜਾਂਦੇ, ਨੌਕਰੀ ਕਰਦੇ ਆ, ਪਸੀਨੇ ਨਾਲ ਭਿੱਜੇ ਆ, ਜਦੋਂ ਅੱਗੇ ਜਾਂਦੇ ਆ, ਅੱਗੇ ਦਫ਼ਤਰ ਦੇ ਵਿੱਚ ਬਿਜਲੀ ਜਿਹੜੀ ਗੁੱਲ ਹੁੰਦੀ ਆ, ਜਨਰੇਟਰ ਜਿਹੜੀ ਐਡਮਿਨਿਸਟ੍ਰੇਸ਼ਨ ਉਹ ਨਹੀਂ ਚਲਾਉਂਦੇ। ਤਾਂ ਸਿੱਧੂ ਸਾਹਿਬ ਦੂਸਰੇ ਪਾਸੇ ਕਿਸਾਨਾਂ ਦੀ ਗੱਲ ਕਰ ਲਓ, ਕਿਸਾਨਾਂ ਨੂੰ Bhagwant Maan ਹੁਣੀ ਇਹ ਗੱਲ ਕਹਿੰਦੇ ਨੇ ਕਿ 8 ਘੰਟੇ ਜਿਹੜੀ ਬਿਜਲੀ ਜਿਹੜੀ ਨਿਰੰਤਰ ਸਪਲਾਈ ਜਿਹੜੀ ਝੋਨੇ ਦੀ ਦਿੱਤੀ ਜਾਊ ਝੋਨੇ ਦੀ ਬਿਜਾਈ ਵਾਸਤੇ, ਪਰ ਅਸਲੀਅਤ ਕੀ ਆ, ਕੇਵਲ ਤੇ ਕੇਵਲ 4 ਜਾਂ 5 ਘੰਟੇ ਜਿਹੜੀ ਬਿਜਲੀ ਆ ਉਹ ਦਿੱਤੀ ਜਾ ਰਹੀ ਆ, ਉਹ ਵੀ ਇੱਕ ਨਾ ਪੂਰਨ ਤੌਰ ਤੇ ਨਹੀਂ, ਵਿੱਚ ਵਿੱਚ ਰੋਕ ਕੇ। ਤੇ ਜਿਸ ਤਰੀਕੇ ਨਾਲ ਜਿਹੜੇ ਅਣਐਲਾਨੇ ਕੱਟ ਜਿਹੜੇ ਸ਼ਹਿਰਾਂ ਦੇ ਵਿੱਚ ਲੱਗ ਰਹੇ ਆ, ਉਹਨਾਂ ਨਾਲ ਸੁਖਵਿੰਦਰ ਜੀ ਇੰਡਸਟਰੀ ਏਰੀਆ ਤਾਂ ਪ੍ਰਭਾਵਿਤ ਹੋ ਹੀ ਰਿਹਾ, ਉਹਦੇ ਨਾਲ ਜਿਹੜੇ ਆਮ ਜਨ ਸਧਾਰਨ ਲੋਕ ਨੇ, ਚਾਹੇ ਘਰਾਂ 'ਚ ਕੰਮ ਕਰਨ ਵਾਲੀਆਂ ਸੁਆਣੀਆਂ ਨੇ, ਮਹਿਲਾਵਾਂ ਨੇ, ਤੇ ਜਾਂ ਉਹ ਵਿਅਕਤੀ ਉਹ ਨੇ ਜਿਹੜੇ ਕੰਮਾਂ ਤੇ ਜਾਂਦੇ ਨੇ ਜਿਨ੍ਹਾਂ ਦਾ ਕੰਮ ਬਿਜਲੀ ਨਾਲ ਸੰਬੰਧਿਤ ਆ, ਉਹ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ। ਪਰ ਹੁਣ ਸਮਝ ਇਹ ਨਹੀਂ ਆ ਰਹੀ ਕਿ ਮੁੱਖ ਮੰਤਰੀ ਸਾਹਿਬ ਇਹ ਦਾਅਵੇ ਜਾਂ ਵਾਅਦੇ ਕਿਸ ਆਧਾਰ ਤੇ ਕਰ ਰਹੇ। ਹੁਣ ਇਹ ਵੀ ਕੱਲ੍ਹ ਦਾ ਪਤਾ ਲੱਗਾ ਕਿ ਪਾਵਰਕਾਮ ਜਿਹੜਾ ਆ, ਜਿਸ ਤਰੀਕੇ ਨਾਲ ਸਬਸਿਡੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ, 65,000 ਮੈਗਾਵਾਟ ਦੀ ਲੋੜ ਹੁੰਦੀ ਹੈ, ਪਰ ਹੁਣ ਬਿਜਲੀ ਖਰੀਦਣ ਵਾਸਤੇ ਬਾਹਰ ਉਸ ਨੂੰ ਲੋੜ ਆ, ਪਰ ਪਾਵਰਕਾਮ ਸਬਸਿਡੀਆਂ ਦੇ ਬੋਝ ਦੇ ਵਿੱਚ ਇੰਨਾ ਮਾਰਿਆ ਪਿਆ ਕਿ ਉਹਦੇ ਕੋਲ ਖਰਚਾ ਕੱਢਣ ਵਾਸਤੇ ਜਿਹੜੀ ਉਹ ਸਥਿਤੀ ਨਹੀਂ ਹੈਗੀ, ਉਹ ਖਰਚਾ ਹੀ ਨਹੀਂ ਕੱਢ ਪਾ ਰਿਹਾ, ਤਾਂ ਬਿਜਲੀ ਜਿਹੜੀ ਉਸਨੇ ਕਿਸ ਹੱਦ ਤੱਕ ਜਿਹੜੀ ਖਰੀਦਣੀ ਹੈਗੀ ਹੈ। ਦੂਜੇ ਪਾਸੇ ਜਿਹੜਾ ਕੇਂਦਰੀ ਪੂਲ ਆ, ਉਹ ਵੀ ਲੋੜ ਤੋਂ ਵੱਧ ਸਿੱਧੂ ਸਾਹਿਬ ਬਿਜਲੀ ਦੇਣ ਤੋਂ ਹੱਥ ਜਿਹੜੇ ਆਪਣੇ ਪਿਛਾਂਹ ਖਿੱਚ ਚੁੱਕਾ ਹੈ। ਤਾਂ ਇਹ ਜਿਹੜੀ ਸਥਿਤੀ ਇਸ ਵੇਲੇ ਪੰਜਾਬ 'ਚ ਬਣੀ ਆ, ਮੈਨੂੰ ਨਹੀਂ ਪਤਾ ਕਿ ਪੰਜਾਬ ਦੇ ਲੋਕ, ਮਾਫ ਕਰਨਾ, ਪੰਜਾਬ ਦੀ ਜਿਹੜੀ ਅਫਸਰਸ਼ਾਹੀ ਜਾਂ ਪੰਜਾਬ ਦੇ ਜਿਹੜੇ ਨੇਤਾ ਨੇ ਉਹ ਇਸ ਨੂੰ ਕਿਸ ਤਰੀਕੇ ਨਾਲ ਲੈਂਦੇ ਆ, ਪਰ ਅਸਲੀਅਤ ਸਿੱਧੂ ਸਾਹਿਬ ਇਹ ਆ ਕਿ ਲੋਕਾਂ ਦੇ ਵਿੱਚ ਹਾਹਾਕਾਰ ਜਿਹੜੀ ਮੱਚੀ ਆ, ਖਾਸ ਤੌਰ ਤੇ ਦਿਨ ਦੀ ਤਾਂ ਚਲੋ ਟਾਈਮ ਲੰਘ ਜਾਂਦਾ, ਖਾਸ ਤੌਰ ਤੇ ਜਦੋਂ ਰਾਤ ਨੂੰ ਰੋਟੀ ਪਕਾਉਣ ਦਾ ਸਮਾਂ ਹੁੰਦਾ ਤੇ ਦੂਜੇ ਪਾਸੇ ਗਰਮੀ ਉਸ ਵੇਲੇ ਪੂਰੀ ਜ਼ੋਰਾਂ ਤੇ ਹੁੰਦੀ ਹੈ, ਤਾਂ ਅਚਾਨਕ ਬੱਤੀ ਚਲੇ ਜਾਂਦੀ ਤੇ ਫਿਰ ਆਉਣ ਤੋਂ ਇਹ ਨਹੀਂ ਪਤਾ ਲੱਗਦਾ ਕਿ ਬਿਜਲੀ ਕਦੋਂ ਆਉਣੀ ਹੈ। ਬੀਤੇ ਦਿਨ ਜਿਸ ਇਲਾਕੇ 'ਚ ਮੈਂ ਰਹਿ ਰਿਹਾ, 2 ਦਿਨ ਸਿੱਧੂ ਸਾਹਿਬ ਹੋ ਗਏ ਇਸ ਖੇਤਰ 'ਚ ਬਿਜਲੀ ਨਹੀਂ ਆਈ ਤੇ ਲੋਕਾਂ ਨੇ ਜੋ ਜਾ ਕੇ ਬਿਜਲੀ ਬੋਰਡ ਤੇ ਦਫ਼ਤਰ ਦਾ ਸੰਪਰਕ ਕੀਤਾ, ਉਹ ਕਹਿੰਦੇ ਸਾਨੂੰ ਵੀ ਪਤਾ ਨਹੀਂ। ਫਿਰ ਅਖੀਰ ਪਿੱਟ ਸਿਆਪਾ ਕਰਨ ਤੋਂ ਬਾਅਦ ਫਿਰ ਕਿਤੇ ਬਾਹਰੋਂ ਜਾ ਕੇ ਜਨਰੇਟਰ ਪ੍ਰੋਵਾਈਡ ਕਰਕੇ ਤੇ ਫਿਰ ਉੱਥੇ ਜਿਹੜੀ ਲਾਈਟ ਆ ਉਹ ਲਿਆਂਦੀ ਗਈ। ਹੁਣ ਅਜਿਹੀਆਂ ਸਥਿਤੀਆਂ ਕੇਵਲ ਇੱਕ ਇਲਾਕੇ ਦੀਆਂ ਨਹੀਂ ਹੈ, ਚਾਹੇ ਉਹ ਜਲੰਧਰ ਹੋਵੇ, ਚਾਹੇ ਲੁਧਿਆਣਾ ਹੋਵੇ, ਤੇ ਖਾਸ ਤੌਰ ਤੇ ਪੇਂਡੂ ਗ੍ਰਾਮੀਣ ਖੇਤਰ ਜਿਹੜੇ ਹੁਣ ਜਿੱਥੇ ਕਿਸਾਨਾਂ ਨਾਲ ਸੰਬੰਧਿਤ ਸਿੱਧੂ ਸਾਹਿਬ ਬਿਜਲੀ ਦਾ ਘੋਰ ਸੰਕਟ ਜਿਹੜਾ ਵੇਖਣ ਨੂੰ ਮਿਲਦਾ ਪਿਆ ਆ। ਸਰਕਾਰ ਦੇ ਜਿਹੜੇ ਦਾਅਵੇ ਨੇ ਉਹ ਕੇਵਲ ਮੈਂ ਕਹਿ ਸਕਦਾ ਕਿ ਅਖਬਾਰਾਂ ਤੱਕ ਹੀ ਸੀਮਿਤ ਨੇ, ਜ਼ਮੀਨੀ ਹਕੀਕਤ ਤੱਕ ਕੁਝ ਨਹੀਂ। ਠੀਕ ਆ, ਜੇਕਰ ਤੁਸੀਂ ਲੋਕਾਂ ਨੂੰ ਮੁਫ਼ਤ ਬਿਜਲੀ ਦੇਣੀ ਹੈ ਤਾਂ ਘੱਟ ਤੋਂ ਘੱਟ ਫਿਰ ਬਿਜਲੀ ਦੇਣੀ ਹੈ ਫ੍ਰੀ, ਪਰ ਉਹਦੇ ਨਾਲ ਪੂਰਨ ਤੌਰ ਤੇ ਇਹ ਤਾਂ ਰੱਖੋ ਜੋ ਤੁਸੀਂ ਕਹਿ ਰਹੇ ਉੱਥੋਂ ਤੱਕ ਪਹੁੰਚੇ ਤਾਂ ਸਹੀ। ਜੇਕਰ ਤੁਸੀਂ ਇਸ ਕੰਮ ਕਰਕੇ ਕਿ ਤੁਹਾਡੇ ਕੋਲ ਪੈਸੇ ਨਹੀਂ, ਫਿਰ ਸਬਸਿਡੀਆਂ ਜਿਹੜੀਆਂ ਖਤਮ ਕਰ ਦਿਓ, ਬਿਜਲੀ ਥੋੜੇ ਰੇਟ ਤੇ ਦੇ ਦਿਓ, ਪਰ ਬਿਜਲੀ ਦੀ ਸਪਲਾਈ ਜਿਹੜੀ ਸਭ ਨਿਰੰਤਰ ਹੋਣੀ ਚਾਹੀਦੀ ਹੈ, ਖਾਸ ਤੌਰ ਤੇ ਅਜਿਹੇ ਦੌਰ ਵਿੱਚ ਕਿ ਜਦੋਂ ਇਸ ਵੇਲੇ ਚਮਾਸਿਆ ਦਾ ਜ਼ੋਰ ਆ, ਗਰਮੀ ਪੂਰੀ ਪੀਕ ਤੇ ਆ। ਸਿੱਧੂ ਸਾਹਿਬ ਜਦੋਂ ਬਿਜਲੀ ਜਾਂਦੀ ਹੈ ਤਾਂ ਫਿਰ ਲੋਕਾਂ ਵੱਲੋਂ ਪੁੱਛੋ ਕਿ ਲੋਕ ਕਿਸ ਤਰੀਕੇ ਨਾਲ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਦੇ ਨੇ। ਚਲੋ ਖੈਰ ਦੇਖਦੇ ਹਾਂ ਕਿ ਸਰਕਾਰ ਇਸ ਸੰਬੰਧੀ ਅਗਲੇ ਦਿਨਾਂ 'ਚ ਕੀ ਕਦਮ ਜਿਹੜਾ ਉਠਾਉਂਦੀ ਹੈ ਤਾਂ ਜੋ ਬਿਜਲੀ ਦੀ ਸਥਿਤੀ ਨਿਰੰਤਰ ਜਿਹੜੀ ਸਪਲਾਈ ਆ ਉਹ ਬਹਾਲ ਰਹੇ। ਜੀ
ਚਲੋ ਉਧਰ ਅਣਖੀ ਸਾਹਿਬ, ਇਹ ਵੀ ਗੱਲ ਪਤਾ ਲੱਗੀ ਹੈ ਕਿ ਜਿਸ ਤਰੀਕੇ ਦੇ ਨਾਲ ਆਪਾਂ ਬਿਜਲੀ ਵਾਲੀ ਗੱਲ ਕਰਕੇ ਹਟੇ ਆ ਔਰ ਇਧਰਲੇ ਪਾਸੇ ਵੀ ਬੁਰਾ ਹਾਲ ਆ, ਉਧਰ ਰਾਜੇਵਾਲ ਸਾਹਿਬ ਨੇ ਕੱਲ ਖੁਲਾਸੇ ਕੀਤੇ ਆ ਵੱਡੇ। ਉਹ ਕਹਿੰਦੇ ਕਿ ਪੰਜਾਬ ਦੇ ਜਿਹੜੇ ਸਹਿਕਾਰੀ ਅਦਾਰੇ ਨੇ ਉਹ ਡੁੱਬਣ ਕਿਨਾਰੇ ਨੇ ਔਰ ਕਿਸੇ ਨੂੰ ਕਹਿੰਦੇ ਕੋਈ ਪਰਵਾਹ ਹੀ ਹੈ ਨਹੀਂਗੀ। ਔਰ ਉਹ ਇਹ ਵੀ ਗੱਲਾਂ ਕਹਿ ਰਹੇ ਨੇ, ਕਹਿੰਦੇ ਕਿ ਤਿੰਨ ਨੂੰ ਛੱਡ ਕੇ, ਪੰਜਾਬ ਦੇ ਤਿੰਨ ਨੂੰ ਛੱਡ ਕੇ ਸਾਰੇ ਮਿਲਕ ਪਲਾਂਟ ਤੇ ਇੱਕ ਦੋ ਨੂੰ ਛੱਡ ਕੇ ਸਾਰੀਆਂ ਖੰਡ ਮਿੱਲਾਂ, ਪੰਜਾਬ ਦੇ ਕੋਆਪਰੇਟਿਵ ਅਤੇ ਲੈਂਡ ਮਾਰਗੇਜ ਬੈਂਕਾਂ ਸਮੇਤ ਸਾਰੇ ਸਹਿਕਾਰੀ ਅਦਾਰੇ ਜਿਹੜੇ ਆ ਉਹ ਘਾਟੇ ਦੇ ਵਿੱਚ ਡੁੱਬਣ ਜਾ ਰਹੇ ਆ। ਉਹ ਕਹਿੰਦੇ ਕਿ 88 ਦੇ ਵਿੱਚੋਂ 65 ਪੰਜਾਬ ਦੇ ਸਹਿਕਾਰੀ ਬੈਂਕ ਜਿਹੜੇ ਉਹ ਘਾਟੇ ਦੇ ਵਿੱਚ ਆ, ਤੇ ਇਹ ਵੱਡੇ ਉਹਨਾਂ ਨੇ ਖੁਲਾਸੇ ਕੀਤੇ।
ਸਿੱਧੂ ਜੀ, ਬੜਾ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਲੀਡਰ ਨੇ balbir singh rajewal, ਇੱਕ ਜ਼ਿੰਮੇਵਾਰ ਵਿਅਕਤੀ ਤੌਰ ਤੇ ਮੰਨੇ ਜਾਂਦੇ ਆ। ਜੇਕਰ ਕਿਸਾਨੀ ਅੰਦੋਲਨ ਦਿੱਲੀ ਦੀ ਬਰੂਹਾਂ ਤੇ ਲੜਿਆ ਗਿਆ ਤੇ ਕਿਸਾਨ ਜਿੱਤ ਕੇ ਆਏ, ਤਾਂ ਸ਼ਾਇਦ balbir singh rajewal ਵਰਗੇ ਵਿਅਕਤੀ ਦੀ ਜਿਹੜੀ ਦੂਰ ਅੰਦੇਸ਼ੀ ਸੀ ਕਿ ਉਹ ਜਿਹੜਾ ਮੋਰਚਾ ਸੀ ਉਹ ਅੰਦੋਲਨ ਜਿੱਤਿਆ ਗਿਆ, ਕਿਉਂਕਿ ਕਿਸੇ ਤਰ੍ਹਾਂ ਦੀ ਉੱਥੇ ਹਿੰਸਾ ਜਿਹੜੀ ਕੁਝ ਨਹੀਂ, ਹਿੰਸਾਤਮਕ ਕਾਰਵਾਈ ਕੋਈ ਨਹੀਂ ਹੋਈ। ਉਸ ਅੰਦੋਲਨ ਦੇ balbir singh rajewal ਜ਼ਰੂਰ ਹੀ ਹੋਵੇ, ਬੇਸ਼ੱਕ ਚੋਣਾਂ ਹਾਰ ਕੇ। ਪਰ ਸਿੱਧੂ ਸਾਹਿਬ, ਜਦੋਂ ਹੁਣ ਉਹਨਾਂ ਦਾ ਇਹ ਬਿਆਨ ਆਉਂਦਾ ਤਾਂ ਇਹ ਬਿਆਨ ਪੂਰਨ ਤੌਰ ਤੇ ਜ਼ਿੰਮੇਵਾਰ ਵਾਲੇ ਵਾਲੇ ਲੱਗਦਾ। ਹਾਲਾਂਕਿ ਕਿਸਾਨ ਨੇਤਾ ਤਾਂ ਹੋਰ ਵੀ ਬੜੇ ਨੇ, ਪਰ balbir singh rajewal ਦਾ ਬਿਆਨ ਜਦੋਂ ਵੀ ਕੋਈ ਅਜਿਹਾ ਹੁੰਦਾ ਤਾਂ ਫਿਰ ਉਹ ਧਿਆਨ ਦੀ ਮੰਗ ਜਿਹੜੀ ਜ਼ਰੂਰ ਕਰਦਾ। ਹੁਣ ਸਹਿਕਾਰੀ ਖੇਤਰ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਖੁਲਾਸੇ ਕੀਤੇ ਆ, ਉਹ ਸਿੱਧੂ ਸਾਹਿਬ ਬੜੇ ਚਿੰਤਾਜਨਕ ਨੇ। ਕਹਿੰਦੇ ਕਿ 3 ਮਿਲਕ ਪਲਾਂਟ ਆ ਜਿਹੜੇ ਜਿਨ੍ਹਾਂ ਦੀ ਸਥਿਤੀ ਬੈਟਰ ਆ, 9 ਜਿਹੜੇ ਨੇ ਪੰਜਾਬ ਦੇ ਮਿਲਕ ਪਲਾਂਟ ਉਹ ਪੂਰਨ ਤੌਰ ਤੇ ਘਾਟੇ ਦੀ ਸਥਿਤੀ ਚੱਲਦੇ। ਬਕਾਇਦਾ ਤੌਰ ਤੇ ਕਰੋੜਾਂ ਦੇ ਰੂਪ ਦੇ ਵਿੱਚ ਉਹਨਾਂ ਨੇ ਘਾਟਾ ਦੱਸਿਆ ਕਿ ਗੁਰਦਾਸਪੁਰ ਦਾ ਕਿੰਨਾ, ਦੂਜਾ ਕਿੰਨਾ। ਉਹਦੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ 88 ਬੈਂਕ ਜਿਹੜੇ ਸਰਕਾਰੀ ਨੇ, ਉਹਨਾਂ ਦੇ ਵਿੱਚ 65 ਬੈਂਕ ਜਿਹੜੇ ਨੇ ਉਹ ਵੀ ਘਾਟੇ ਦੀ ਸਥਿਤੀ 'ਚ ਨੇ। 3 ਖੰਡ ਮਿਲਾਂ ਦੀ ਸਥਿਤੀ ਕਹਿੰਦੇ ਨੇ ਪੰਜਾਬ ਦੇ ਵਿੱਚ ਠੀਕ ਹੈਗੀ ਆ ਸਰਕਾਰੀ, ਬਾਕੀਆਂ ਦੀ ਸਥਿਤੀ ਜਿਹੜੀ ਮਾੜੀ ਹੈਗੀ ਹੈ। ਤੇ ਕਹਿੰਦੇ ਕਰੋੜਾਂ ਰੁਪਇਆਂ ਦਾ ਇਹ ਘਾਟਾ ਜਿਹੜਾ ਪੈ ਰਿਹਾ। ਹੁਣ ਜਿਹੜਾ ਅਗਲੀ ਗੱਲ ਸਿੱਧੂ ਸਾਹਿਬ ਕਹੀ ਆ, ਉਹ ਧਿਆਨ ਦਾ ਵਿਸ਼ੇਸ਼ ਮੰਗ ਕਰਦੀ ਹੈ। ਕਹਿੰਦੇ ਕਿ ਇਹ ਘਾਟੇ ਜਿਹੜੇ ਪੈ ਰਹੇ ਨੇ ਇਹ ਵੱਡੇ ਘਪਲਿਆਂ ਦੇ ਕਾਰਨ ਹੋਏ ਨੇ, ਜਿਹਦੇ ਵੱਲ ਸਰਕਾਰ ਨੇ ਕਦੇ ਵੀ ਧਿਆਨ ਜਿਹੜਾ ਉਹ ਨਹੀਂ ਦਿੱਤਾ। ਹੁਣ ਜੇਕਰ ਇੱਕ ਮਿਲਕ ਪਲਾਂਟ ਦੇ ਵਿੱਚ 65 ਕਰੋੜ ਜਾਂ ਦੂਜੇ ਜਾਂ 60 ਕਰੋੜ ਦਾ, ਤੀਜੇ ਦਾ 70 ਕਰੋੜ ਦਾ, ਜਿਸ ਤਰੀਕੇ ਨਾਲ ਉਹਨਾਂ ਨੇ ਵੇਰਵੇ ਦਿੱਤੇ ਨੇ ਸਿੱਧੂ ਸਾਹਿਬ ਕੱਲੇ ਕੱਲੇ, ਤਾਂ ਇਹ ਰਾਸ਼ੀ ਕਿੱਥੋਂ ਤੱਕ ਜਾਂਦੀ ਆ? ਔਰ ਬਕਾਇਦਾ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਘਪਲਿਆਂ ਦੀ ਆ, ਜਿਸ ਦੀ ਜਾਂਚ ਹੋਣੀ ਜ਼ਰੂਰੀ ਹੈਗੀ ਆ। ਉਹਨਾਂ ਨੇ ਜਿਹੜੇ ਆਪਣੇ ਸਹਿਕਾਰਤਾ ਦੇ ਨਾਲ ਸੰਬੰਧਿਤ ਨੇ ਉਹਨਾਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਕੇ ਇਹ ਗੱਲ ਕਹੀ ਹੈ ਕਿ ਹਾਂ, ਇਸ ਦੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਕਸਟੋਡੀਅਨ ਜੀ। ਤੇ ਕਹਿੰਦੇ ਜੇਕਰ ਇਸ ਸਹਿਕਾਰੀ ਖੇਤਰ ਨਾਲ ਸੰਬੰਧਿਤ ਇਹ ਜਿਹੜੇ ਅਦਾਰੇ ਨੇ ਜੇਕਰ ਇਹੋ ਹੀ ਡੁੱਬਣ ਕਿਨਾਰੇ ਹੋ ਗਏ ਤਾਂ ਸਿੱਧੂ ਸਾਹਿਬ ਫਿਰ ਪੰਜਾਬ 'ਚ ਕਿਸਾਨਾਂ ਦੀ ਜਿਹੜੀ ਹਾਲਤ ਆ ਉਸ ਦੀ ਜੋ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਹੈ, ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਫਿਰ ਉਹਨਾਂ ਦੀ ਬਾਂਹ ਜਿਹੜੀ ਆ ਉਹ ਕੌਣ ਫੜੇਗਾ? ਤਾਂ ਉਹਨਾਂ ਨੇ ਸਾਫ਼ ਤੌਰ ਤੇ ਚੈਲੰਜ ਜਾਂ ਵਾਰਨਿੰਗ ਜਿਹੜੀ ਹੈ ਸਰਕਾਰ ਨੂੰ ਦਿੱਤੀ ਆ ਕਿ ਇਹ ਸਾਰੇ ਮਸਲੇ ਦੀ, ਸਾਰੇ ਮਾਮਲੇ ਦੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ। ਜਿਹੜੇ ਵੀ ਕੋਈ ਦੋਸ਼ੀ ਨੇ ਇਹ ਸਾਰੇ ਘਪਲਿਆਂ ਦੇ, ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਤੇ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਫਿਰ ਉਹਨਾਂ ਨੇ ਸਾਫ਼ ਐਲਾਨ ਕੀਤਾ ਕਿ ਆਉਂਦੇ ਦਿਨਾਂ 'ਚ ਕਿਸਾਨ ਜਿਹੜਾ ਉਹ ਉੱਚ ਪੱਧਰ, ਵੱਡੇ ਪੱਧਰ ਤੇ ਜਿਹੜਾ ਕੋਈ ਐਕਸ਼ਨ ਉਹ ਲੈਣਗੇ, ਮੋਰਚਾ ਜਿਹੜਾ ਉਹ ਲਾ ਸਕਦੇ ਆ। ਹੁਣ ਸਿੱਧੂ ਸਾਹਿਬ ਵੇਖੋ ਪੰਜਾਬ ਦੀ ਸਥਿਤੀ ਕੀ ਹੈ। ਜੇਕਰ ਤੁਸੀਂ ਸਿੱਖਿਆ ਦੇ ਖੇਤਰ ਦੀ ਗੱਲ ਕਰਦੇ ਜੇ, ਉੱਥੇ ਸਾਰਾ ਕੁਝ ਡੁੱਬਿਆ ਪਿਆ। ਜੇਕਰ ਪਾਵਰਕਾਮ ਦੀ ਗੱਲ ਕਰਦੇ ਜੇ ਤਾਂ ਉੱਥੇ ਬਿਜਲੀ ਦੀਆਂ ਸਥਿਤੀਆਂ ਵੇਖ ਲਓ ਕਿਹੋ ਜਿਹੀਆਂ ਨੇ। ਆਹ ਹੁਣ ਸਹਿਕਾਰਤਾ ਦੇ ਖੇਤਰ ਦੇ ਵਿੱਚ ਨਵਾਂ ਹੀ ਜਿਹੜਾ balbir singh rajewal ਉਹਨਾਂ ਨੇ ਇੱਕ ਨਵਾਂ ਖੁਲਾਸਾ ਜਿਹੜਾ ਕਰ ਦਿੱਤਾ। ਭਾਵ ਸਰਕਾਰ ਦਾ ਕਿਹੜਾ ਵਿਭਾਗ ਹੈ ਇਸ ਵੇਲੇ ਜਿਹੜਾ ਇਹੋ ਜਿਹਾ ਸਾਨੂੰ ਨਜ਼ਰ ਆਉਂਦਾ ਜਾਂ ਤੁਹਾਨੂੰ ਨਜ਼ਰ ਆਉਂਦਾ ਕਿ ਜਿਹਦੇ ਵਿੱਚ ਸਭ ਕੁਝ ਠੀਕ ਠਾਕ ਚੱਲ ਰਿਹਾ ਹੋਵੇ?
ਇਸ ਦੇ ਪਿੱਛੇ ਹੁਣ ਕਾਰਨ ਕੀ? ਜਾਂ ਤਾਂ ਕਮਜ਼ੋਰ ਲੀਡਰਸ਼ਿਪ ਆ ਕਿ ਜਿਹੜੀ ਠੀਕ ਤਰੀਕੇ ਨਾਲ ਇਹਨਾਂ ਵਿਭਾਗਾਂ ਦੇ ਉੱਤੇ ਆਪਣਾ ਧਿਆਨ ਹੀ ਫੋਕਸ ਨਹੀਂ ਕਰ ਰਹੀ, ਤੇ ਜਾਂ ਫਿਰ ਸਿੱਧੂ ਸਾਹਿਬ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਇਹਨਾਂ ਮਹਿਕਮੇ ਨੂੰ ਚਲਾਉਣ ਵਾਲੀ ਜਿਹੜੀ ਅਫਸਰਸ਼ਾਹੀ ਆ, ਉਹੀ ਸਰਕਾਰ ਨੂੰ ਟਿੱਚ ਸਮਝਦੀ ਆ, ਉਹੀ ਸਰਕਾਰ ਨੂੰ ਕੰਮ ਨਹੀਂ ਕਰਦੀ। ਪਰ ਇਸ ਦਾ ਅਸਰ ਸਿੱਧੂ ਸਾਹਿਬ ਪੰਜਾਬ ਦੇ ਲੋਕਾਂ ਤੇ ਪੈ ਰਿਹਾ, ਪੰਜਾਬ ਦੇ ਕਿਸਾਨਾਂ ਤੇ ਪੈ ਰਿਹਾ, ਚਾਹੇ ਉਹ ਕਿਸਾਨ ਕੋਈ ਵੀ ਹੋਵੇ, ਚਾਹੇ ਮਾੜਾ ਹੋਵੇ ਚਾਹੇ ਉੱਚ ਹੋਵੇ, ਕਿਸਾਨਾਂ ਤੇ ਪੈ ਰਿਹਾ ਤੇ ਉਸੇ ਤਰੀਕੇ ਦਾ ਪ੍ਰਭਾਵ ਜਿਹੜਾ ਲੋਕਾਂ ਤੇ ਪੈ ਰਿਹਾ, ਚਾਹੇ ਉਹ ਸਕੂਲੀ ਸਿੱਖਿਆ ਦੇ ਵਿੱਚ ਕੰਮ ਕਰਨ ਵਾਲੇ ਅਧਿਆਪਕ ਨੇ ਜਾਂ ਕੋਈ ਹੋਰ ਵਿਅਕਤੀ ਨੇ। ਤਾਂ ਸਿੱਧੂ ਸਾਹਿਬ ਸਰਕਾਰ ਨੂੰ ਚਾਹੀਦਾ ਕਿ ਆਪਣੇ ਜਿਹੜੇ ਦੂਜੇ ਕੰਮ ਨੇ ਉਹਨਾਂ ਨੂੰ ਛੱਡ ਕੇ ਮੇਨ ਜਿਸ ਕੰਮ ਵਾਸਤੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇੱਥੇ ਬਿਠਾਇਆ ਉਹਦੇ ਵੱਲ ਧਿਆਨ ਦਿਓ। ਬਾਕੀ ਸਿੱਧੂ ਸਾਹਿਬ ਪੰਜਾਬ ਦੀ ਜਿਹੜੀ ਸਥਿਤੀ ਇਸ ਵੇਲੇ ਬਣੀ ਹੈ, ਸ਼ਾਇਦ ਕਮਜ਼ੋਰ ਲੀਡਰਸ਼ਿਪ ਕਰਕੇ ਹੀ ਬਣੀ ਹੈ, ਜਿਸ ਕਰਕੇ ਇਹ ਨਿਰੰਤਰ ਘਪਲਿਆਂ ਦੇ ਜਾਂ ਕਿਸੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਖੁਲਾਸੇ ਜਿਹੜੇ ਨਿੱਤ ਬਦਿੱਤ ਜਿਹੜੇ ਸਾਹਮਣੇ ਜਿਹੜੇ ਉਹ ਆ ਰਹੇ ਹੈਗੇ ਜੀ।
ਬਿਲਕੁਲ ਬਿਲਕੁਲ, ਇਹ ਲਗਾਤਾਰ ਸਕੂਲਾਂ ਦੇ ਵਿੱਚ ਵੀ ਹੁਣ ਕਹਿੰਦੇ ਕਿ ਸਕੂਲਾਂ ਦੇ ਵੀ ਜਿਹੜੇ ਪੈਸੇ ਨੱਪ ਲਏ ਗਏ ਆ ਬੋਰਡ ਦੇ ਵੱਲੋਂ। ਕਹਿੰਦੇ ਕਿ ਇਹ ਇੱਕ ਪਾਸੇ ਹਰ ਗੱਲ ਜਿਹੜੀ ਆ Bhagwant Maan ਸਰਕਾਰ ਕਹਿੰਦੇ ਕਿ ਅਸੀਂ ਐਂ ਕਰ ਰਹੇ ਹਾਂ, ਜਦੋਂ ਦੂਜੀ ਅਸਲੀਅਤ ਜਦੋਂ ਦੇਖਦੇ ਹਾਂ ਤਾਂ ਉਹਦੇ ਵਿੱਚ ਕੁਝ ਹੋਰ ਹੀ ਨਿਕਲਦਾ, ਚਾਹੇ ਉਹ ਬਿਜਲੀ ਵਾਲਾ ਮਸਲਾ ਹੋਵੇ ਚਾਹੇ ਕੋਈ ਮਸਲਾ ਹੋਵੇ। ਹੁਣ ਸਕੂਲਾਂ ਦੇ ਵੀ ਕਹਿੰਦੇ ਪੈਸੇ ਕਰੋੜਾਂ ਰੁਪਏ ਨੱਪ ਲਏ ਆ ਔਰ ਇਹਦੇ ਵਿੱਚ ਹੁਣ ਬਿਜਲੀ ਸੰਕਟ ਤੋਂ ਬਾਅਦ ਸਕੂਲਾਂ ਵਾਲੇ ਮਸਲੇ ਦੇ ਵਿੱਚ ਵੀ Bhagwant Maan ਜਿਹੜੇ ਕੁੜਿੱਕੀ ਦੇ ਵਿੱਚ ਕਸੇ ਜਾ ਰਹੇ ਆ। ਇਹ ਮਸਲਾ ਕੀ ਹੈ? ਸਕੂਲਾਂ ਦੇ ਕਰੋੜਾਂ ਰੁਪਏ ਕਿਵੇਂ ਨੱਪੇ ਗਏ?
ਸਿੱਧੂ ਸਾਹਿਬ ਇਸ ਪੱਧੇ ਹੈ ਨਾ ਪ੍ਰੋਗਰਾਮ ਆਪਾਂ ਅੱਜ ਤੋਂ 2 ਜਾਂ 2.5 ਮਹੀਨੇ ਪਹਿਲਾਂ ਵੀ ਕੀਤਾ ਸੀ, ਤਾਂ ਮੈਨੂੰ ਯਾਦ ਆ ਕਿ ਉਸ ਵਕਤ ਵੀ ਬੜਾ ਜਿਹੜਾ ਰੌਲਾ ਪਿਆ ਸੀ। ਉਹੀ ਪ੍ਰੋਗਰਾਮ ਜਿਹੜਾ ਅਸੀਂ ਉਸ ਸੰਦਰਭ ਦੇ ਵਿੱਚ ਦੁਬਾਰਾ ਹੀ ਗੱਲ ਲੱਗੇ ਹਾਂ ਕਰਨ ਕਿ ਜਿਹੜੇ ਨਵੇਂ ਤੱਥ ਸਾਹਮਣੇ ਆਏ ਆ, ਕਿਉਂਕਿ ਇਸ ਵੇਲੇ ਜਿਹੜੇ ਸਕੂਲਾਂ ਦੇ ਪ੍ਰਿੰਸੀਪਲ ਨੇ ਜਾਂ ਅਧਿਆਪਕ ਨੇ ਬੜੀ ਬੁਰੀ ਸਥਿਤੀ 'ਚ ਫਸ ਗਏ ਆ। ਅਸਲ 'ਚ ਸਿੱਧੂ ਸਾਹਿਬ ਇਸ ਤਰ੍ਹਾਂ ਹੁੰਦਾ ਕਿ ਸਰਕਾਰ ਵੱਲੋਂ ਸਕੂਲਾਂ ਦੇ ਵਿੱਚ ਵੱਖ-ਵੱਖ ਕੰਮਾਂ ਕਾਰਜਾਂ ਵਾਸਤੇ ਜਿਹੜੀ ਇੱਕ ਰਾਸ਼ੀ ਜਿਹੜੀ ਆ ਉਹ ਅਲਾਟ ਕੀਤੀ ਜਾਂਦੀ ਹੈ ਸੀਨੀਅਰ ਸੈਕੰਡਰੀ ਸਕੂਲਾਂ ਨੂੰ ਔਰ ਦੂਜੇ ਪਾਸੇ ਆਮ ਸੈਕੰਡਰੀ ਸਕੂਲਾਂ ਨੂੰ। ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ ਉਹਨਾਂ ਨੂੰ 5 ਤੋਂ 6 ਲੱਖ, ਜਿਹੜੇ ਸੈਕੰਡਰੀ ਸਕੂਲ ਨੇ ਉਹਨਾਂ ਨੂੰ 4 ਤੋਂ 5 ਲੱਖ, ਇਸ ਤਰੀਕੇ ਦੀ ਰਾਸ਼ੀ ਜਿਹੜੀ ਆ ਉਹਨਾਂ ਨੂੰ ਹੁੰਦੀ, ਜਿਹਦੇ ਰਾਸ਼ੀ ਦੇ ਨਾਲ ਉਹਨਾਂ ਨੇ ਸਕੂਲ ਦੇ ਵਿੱਚ ਵੱਖ-ਵੱਖ ਕਾਰਜ ਕਰਾਉਣੇ ਹੁੰਦੇ ਆ, ਚਾਹੇ ਕੋਈ ਪ੍ਰੋਗਰਾਮ ਕਰਾ ਲਓ, ਚਾਹੇ ਕੋਈ ਚਾਰ ਦੀਵਾਰੀ ਕਰਾ ਲਓ, ਚਾਹੇ ਕੁਝ ਕਰਾ ਲਓ, ਚਾਹੇ ਕੁਝ ਕਰਾ ਲਓ, ਉਹ ਸਕੂਲ ਦੀ ਬਿਹਤਰੀ ਵਾਸਤੇ ਔਰ ਬੱਚਿਆਂ ਦੀ ਬਿਹਤਰੀ ਵਾਸਤੇ ਉਹ ਫੰਡ ਜਿਹੜਾ ਸਰਕਾਰੀ ਪੱਧਰ ਤੇ ਰਿਲੀਜ਼ ਕੀਤਾ ਜਾਂਦਾ। ਤਾਂ ਕਹਿੰਦੇ ਜਦੋਂ ਫੰਡ ਸਕੂਲਾਂ ਨੂੰ ਰਿਲੀਜ਼ ਤੇ ਹੋ ਗਿਆ, ਦਸੰਬਰ ਤੱਕ ਉਹ ਫੰਡ ਰਿਲੀਜ਼ ਹੋਇਆ ਤੇ ਜਨਵਰੀ ਮਹੀਨੇ ਦੇ ਵਿੱਚ ਇਹ ਚਿੱਠੀ ਆ ਗਈ ਕਿ ਤੁਸੀਂ ਇਹ ਫੰਡ ਜਿਹੜੇ ਨੇ ਸਰਕਾਰ ਤੋਂ ਅਨਐਲਾਨੇ ਜਿਹੜੇ ਫੰਡ ਨੇ ਇਹਨਾਂ ਨੂੰ ਤੁਸੀਂ ਵਰਤਣਾ ਨਹੀਂ ਹੈ ਸਰਕਾਰ ਦੀ ਮਰਜ਼ੀ ਤੋਂ ਬਿਨਾਂ। ਤੇ ਸਕੂਲ ਅਧਿਆਪਕ ਸੁਖਵਿੰਦਰ ਜੀ ਉਸ ਸਮੇਂ ਦੇ ਤੱਕ 31 ਮਾਰਚ ਤੋਂ ਬਾਅਦ ਵੀ 31 ਜਨਵਰੀ ਤੱਕ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਫੰਡਾਂ ਦੀ ਵਰਤੋਂ ਤੁਸੀਂ ਨਹੀਂ ਕਰਨੀ, ਪਰ ਜਿਹੜੇ ਕੰਮ ਸਕੂਲ ਪ੍ਰਿੰਸੀਪਲਾਂ ਵੱਲੋਂ ਪਹਿਲਾਂ ਚੱਲ ਰਹੇ ਸੀ ਚਾਰ ਦੀਵਾਰੀ ਦੇ ਜਾਂ ਹੋਰ ਤਰੀਕਿਆਂ ਦੇ, ਉਹ ਕੰਮ ਜਿਹੜੇ ਚਾਲੂ ਰਹੇ ਤੇ ਉਹਨਾਂ ਨੇ ਸੋਚਿਆ ਕਿ ਇਹ ਜਿਹੜਾ ਭੁਗਤਾਨ 31 ਮਾਰਚ ਤੋਂ ਬਾਅਦ ਜਾਂ 31 ਮਾਰਚ ਤੱਕ ਜਿਹੜਾ ਉਹ ਕਰ ਦਿੱਤਾ ਜਾਵੇਗਾ। ਹੈਰਾਨੀ ਦੀ ਗੱਲ ਸਿੱਧੂ ਸਾਹਿਬ ਇਹ ਆ ਕਿ ਉਹ ਜਿਹੜਾ ਫੰਡ ਆ ਸਰਕਾਰ ਦੇ ਸਕੂਲਾਂ ਦੇ ਖਾਤਿਆਂ ਦੇ ਵਿੱਚੋਂ ਆਪ ਹੀ ਕਢਾ ਲਿਆ ਤੇ ਖਾਤੇ ਜਿਹੜੇ ਪੂਰਨ ਤੌਰ ਤੇ ਖਾਲੀ ਹੋ ਗਏ। ਹੁਣ ਦੂਜੇ ਪਾਸੇ ਤਰਾਸਦਿਕ ਸਥਿਤੀ ਹੈ ਕਿ ਦੂਜੇ ਪਾਸੇ ਸਕੂਲਾਂ ਦਾ ਕੰਮਕਾਜ ਚੱਲਦਾ ਰਿਹਾ, ਕੰਮ ਚੱਲਦਾ ਪਿਆ, ਜਿਹੜੇ ਪ੍ਰਿੰਸੀਪਲ ਨੇ ਜਾਂ ਮਾਸਟਰ ਨੇ ਉਹ ਆਪਣੇ ਪੱਧਰ ਤੇ ਜਾ ਕੇ ਦੁਕਾਨਾਂ ਵਾਲਿਆਂ ਨਾਲ ਜਾਂ ਠੇਕੇਦਾਰਾਂ ਨਾਲ ਕਿ ਤੁਹਾਡਾ ਬਿੱਲ ਤਾਂ ਪਾਸ ਹੋ ਹੀ ਜਾਣਾ, ਫਿਰ ਤੁਹਾਡਾ ਕੰਮ ਹੋ ਜਾਊਗਾ, ਤੁਸੀਂ ਕੰਮ ਸਾਡਾ ਕਰ ਦਿਓ। ਉਹਨਾਂ ਨੇ ਕੰਮ ਮੁਕੰਮਲ ਕਰ ਦਿੱਤਾ। ਦੂਜੇ ਪਾਸੇ ਸਰਕਾਰ ਨੇ ਉਹਨਾਂ ਸਕੂਲਾਂ ਦੇ ਖਾਤਿਆਂ ਵਿੱਚ ਜਿਹੜੀ ਪਈ ਰਾਸ਼ੀ, ਜਿਹੜੀ ਹੁਣ ਕਰੋੜਾਂ ਦੇ ਰੂਪ 'ਚ ਆ, ਉਹ ਕਢਾ ਕੇ ਸਰਕਾਰ ਨੇ ਆਪਣੇ ਕੋਲੋਂ ਰੱਖ ਲਈ, ਅਣਐਲਾਨੀ ਵੰਡ ਕੇ ਉਹਨੂੰ ਕੋਈ ਵਰਤਿਆ ਨਹੀਂ। ਤਾਂ ਸਿੱਧੂ ਸਾਹਿਬ, ਹੁਣ ਭਾਰ ਕਿਹਦੇ ਤੇ ਪਿਆ? ਦੇਣਦਾਰੀਆਂ ਦਾ ਪ੍ਰਭਾਵ ਹੁਣ ਸਕੂਲ ਮਾਸਟਰਾਂ ਤੇ ਪ੍ਰਿੰਸੀਪਲਾਂ ਤੇ ਪੈ ਰਿਹਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਜਾਂ ਜਿਨ੍ਹਾਂ ਲੋਕਾਂ ਨੇ ਦੁਕਾਨਾਂ ਦੇ ਵਿੱਚੋਂ ਸਮਾਨ ਭੇਜਿਆ, ਉਹ ਜਿਹੜਾ ਸਮਾਨ ਉਹ ਮੰਗ ਰਿਹਾ ਪੈਸੇ ਸਕੂਲ ਦੇ ਅਧਿਆਪਕਾਂ ਤੋਂ, ਤੇ ਅਧਿਆਪਕ ਜਿਹੜਾ ਵਰਗ ਆ ਉਹ ਹੁਣ ਪੂਰਨ ਤੌਰ ਤੇ ਖਾਲੀ ਹੋਇਆ, ਕਿਹੜੇ ਫੰਡ ਚੋਂ ਦਵੇ? ਤਾਂ ਸਰਕਾਰ ਜਿਹੜੀ ਆ ਪੂਰਨ ਤੌਰ ਤੇ ਹੱਥ ਜਿਹੜਾ ਘੁੱਟ ਲਿਆ। ਹੁਣ ਇਹ ਸਭ ਦੇ ਨਾਲ ਇੱਕ ਪਾਸੇ ਤਾਂ ਸਕੂਲ ਆਫ ਐਮੀਨੈਂਸ ਦੀ ਤੁਸੀਂ ਗੱਲ ਕਰਦੇ ਜੇ, ਇੱਕ ਪਾਸੇ ਸਕੂਲੀ ਸਿੱਖਿਆ ਦੀ ਗੱਲ ਕਰਦੇ ਜੇ, ਬਿਹਤਰ ਬਣਾਉਣ ਦੀ ਗੱਲ ਕਰਦੇ ਜੇ, ਵਧੀਆ ਇਮਾਰਤਾਂ ਬਣਾਉਣ ਦੀ ਗੱਲ ਕਰਦੇ ਜੇ, ਵਧੀਆ ਟੀਚਰ ਦੇਣ ਦੀ ਗੱਲ ਕਰਦੇ ਜੇ। ਜੇਕਰ ਗੱਲ ਕਰੀਏ ਤਾਂ ਸਕੂਲਾਂ 'ਚੋਂ ਅਸੀਂ ਕੱਲ੍ਹ ਜਾਂ ਪਰਸੋਂ ਪ੍ਰੋਗਰਾਮ ਕੀਤਾ ਸੀ ਕਿ ਜਿਹੜੇ ਜ਼ਿਆਦਾਤਰ ਸਕੂਲਾਂ ਦੇ ਵਿੱਚ ਹੈਡਮਾਸਟਰਾਂ ਦੀਆਂ ਜਿਹੜੇ ਪੋਸਟਾਂ ਨੇ ਉਹ ਖਾਲੀ ਨੇ, ਜਿਨ੍ਹਾਂ ਦੀ ਗਿਣਤੀ 750 ਦੇ ਕਰੀਬ ਜਿਹੜੀ ਉਹ ਬਣਦੀ ਹੈਗੀ। ਸਟਾਫ ਤੁਹਾਡੇ ਕੋਲ ਪੂਰਾ ਨਹੀਂ, ਇਮਾਰਤਾਂ ਤੁਹਾਡੀਆਂ ਠੀਕ ਨਹੀਂ, ਬੱਚੇ ਤੁਹਾਡੇ ਸਕੂਲਾਂ 'ਚ ਦਾਖਲ ਨਹੀਂ ਹੋ ਰਹੇ, ਜਿਹੜੇ ਫੰਡ ਨੇ ਜਿਹੜੇ ਤੁਸੀਂ ਸਕੂਲ ਪੜ੍ਹਾਈ ਵਾਸਤੇ ਫੰਡ ਜਾਰੀ ਕੀਤੇ ਉਹ ਤੁਸੀਂ ਵਾਪਸ ਲੈ ਰਹੇ ਜੀ, ਤਾਂ ਫਿਰ ਪੰਜਾਬ ਦੇ ਵਿੱਚ ਇਹ ਸਿੱਖਿਆ ਮਾਡਲ ਜਿਹੜਾ ਤੁਸੀਂ ਦਿੱਲੀ ਮਾਡਲ ਦੀ ਤਰਜ਼ ਤੇ ਦੇਣਾ ਚਾਹੁੰਦੇ ਜੀ, ਇਹ ਫਿਰ ਕਿਹੋ ਜਿਹਾ ਮਾਡਲ ਹੋਊਗਾ? ਇੱਕ ਪਾਸੇ ਤਾਂ Bhagwant Maan ਹੁਣੀ ਕਹਿੰਦੇ ਆ ਕਿ ਇਹੋ ਜਿਹੀ ਸਿੱਖਿਆ ਦਿੱਤੀ ਜਾਊਗੀ ਕਿ ਰੰਗਲਾ ਪੰਜਾਬ ਬਣੂਗਾ, ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੋਊਗੀ, ਤੇ ਜਦੋਂ ਸਕੂਲ ਨਰਸਰੀ ਜਿੱਥੇ ਬੱਚੇ ਨੇ ਵਧੀਆ ਫੁੱਲ ਬਣਨਾ, ਜੇਕਰ ਉੱਥੇ ਹੀ ਇਹੋ ਜਿਹੇ ਘਾਲੇ ਵਾਲੇ ਸ਼ੁਰੂ ਹੋਣਗੇ ਤਾਂ ਫਿਰ ਸਿੱਖਿਆ ਦਾ ਪੱਧਰ ਪੰਜਾਬ ਦਾ ਸਿੱਧੂ ਸਾਹਿਬ ਡਿੱਗਣਾ ਹੀ ਡਿੱਗਣਾ। ਸਰਕਾਰ ਦੇ ਦਾਅਵਿਆਂ ਦੀ ਪੋਲ ਵੀ ਖੁੱਲ ਜਾਂਦੀ ਆ ਕਿ ਸਰਕਾਰ ਜ਼ਮੀਨੀ ਹਕੀਕਤ ਤੇ ਕੀ ਕਰ ਰਹੀ ਆ। ਇਸ ਦੀ ਗੱਲ ਜਿਹੜੀ ਆ ਸਿੱਧੂ ਸਾਹਿਬ ਜਾਂਚ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਸਕੂਲ ਤੇ ਸਿਹਤ ਇਹ ਦੋ ਚੀਜ਼ਾਂ ਉਹ ਸੀ ਜਿਨ੍ਹਾਂ ਦੇ ਹਵਾਲੇ Aam Aadmi Party ਦਿੰਦੀ ਰਹੀ, ਪਰ ਦੋਵਾਂ ਦਾ ਸਿੱਧੂ ਸਾਹਿਬ ਜਲੂਸ ਨਿਕਲਿਆ ਪਿਆ ਆ। ਦੇਖੋ ਹੁਣ ਅਗਲੇ ਦਿਨਾਂ 'ਚ Bhagwant Maan ਹੁਣੀ ਇਹਦੇ ਸੰਬੰਧੀ ਕੀ ਕਾਰਵਾਈ ਕਰਦੇ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਸਰ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।